ਮੋਰਿਓ ਮੈਂ ਉਹਨੂੰ ਪੁੱਛ ਲਾਈਵ ਦੇ ਵਿੱਚ ਕਮੈਂਟ ਆਉਂਦੇ, ਕਮੈਂਟ ਆਉਂਦੇ ਡੇਲੀ ਸਾਨੂੰ।
ਲਾਈਵ ਹੁੰਦੀ ਮੇਰੇ ਲਾਈਵ ਦੇ ਸਾਰੇ ਸਕਰੀਨਸ਼ਾਟ।
ਇਹ ਮੁੰਡਾ ਕਰਾਉਂਦਾ ਉਹ ਸਾਰੇ ਸਕਰੀਨਸ਼ਾਟ ਸਾਡੇ ਤੋਂ।
Copyright disclaimer under Section 107 of the Copyright Act 1976. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ, ਅੱਜ ਆਪਾਂ ਫੇਰ ਹਾਜ਼ਰ ਹੋਏ ਹਾਂ ਤੁਹਾਡੇ ਲਈ ਲੈ ਕੇ ਬਿਕਰਮ ਦੀ ਵੀਡੀਓ। ਤਾਂ ਫਿਰ ਬਿਨਾਂ ਕਿਸੇ ਦੇਰੀ ਤੋਂ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ।
ਤੁਹਾਨੂੰ ਵੀ ਪਤਾ ਆ ਵੀ ਇੱਕ ਕੁੜੀ ਸੀ ਜਿਹੜੀ ਮੈਂ ਆਪਣੀ ਭੈਣ ਬਣਾਈ ਸੀ, ਕਿਉਂਕਿ ਮੈਂ ਪਰਸੋਂ ਲਾਈਵ 'ਚ ਵੀ ਸਾਰਾ ਕੁਝ ਦੱਸਿਆ ਸੀ। ਉਹ ਮੈਂ ਕੁੜੀ ਭੈਣ ਬਣਾਈ ਸੀ ਤੇ ਉਹ ਕੁੜੀ ਨੇ ਕਿਸੇ ਦੂਜੇ ਬੰਦੇ ਤੋਂ ਮੇਰੀ ਵੀਡੀਓ ਪਵਾਈ, ਉਹਦੇ ਵਿੱਚ ਇਹਨੇ ਲਵਾਈਆਂ ਟ੍ਰਾਂਜੈਕਸ਼ਨਾਂ, ਜਿਸ ਪੈਸਿਆਂ ਦੀ ਟ੍ਰਾਂਜੈਕਸ਼ਨ ਆਈ, ਬਿਕਰਮ ਖਾ ਗਿਆ ਪੈਸੇ।
ਆ ਜਿਹੜਾ ਤੂੰ ਕਹੀ ਜਾਂਦਾ ਨਾ ਵੀ ਉਹ ਕੁੜੀ ਨੇ ਕਿਸੇ ਮੁੰਡੇ ਤੋਂ ਵੀਡੀਓ ਬਣਵਾਈ, ਉਹਦੇ ਵਿੱਚ ਟ੍ਰਾਂਜੈਕਸ਼ਨ ਲਵਾਈਆਂ, ਤੇ ਤੇਰੀ ਜਾਣਕਾਰੀ ਲਈ ਦੱਸ ਦਿੰਨੀ ਆ ਮੈਂ ਤੈਨੂੰ ਵੀ ਉਹ ਮੁੰਡਾ ਕੋਈ ਹੋਰ ਨਹੀਂ, ਰੋਮੀ ਵੀਰ ਆ। ਤੇ ਜੇ ਕੋਈ ਵਾਧੂ ਘਾਟੂ ਗੱਲ ਕੀਤੀ ਤੇ ਉਹਨੇ ਤੇਰੇ ਘਰੇ ਆ ਕੇ ਚੰਗੀ ਤੌਣੀ ਲਾਉਣੀ ਹੈ ਤੇਰੀ, ਤੇ ਫੇਰ ਤੁਹਾਨੂੰ ਪਤਾ ਲੱਗੂਗਾ ਵੀ ਟੈਨਸ਼ਨਾਂ ਕਿਵੇਂ ਪੈਂਦੀਆਂ ਹੁੰਦੀਆਂ।
ਪਹਿਲੇ ਨੰਬਰ ਤੇ ਪੈਸਿਆਂ ਦੀ ਗੱਲ ਕਰਨੀ ਮੈਂ, ਜਿਹੜੇ ਆਖੇ ਕਹਿੰਦੇ ਬਿਕਰਮ ਪੈਸੇ ਖਾ ਗਿਆ, ਆਖੇ ਮੁੱਕਰ ਗਿਆ। ਪਹਿਲੀ ਗੱਲ ਤਾਂ ਮੈਂ ਮੁੱਕਰਦਾ ਨਹੀਂ। ਜਿਹੜੇ ਪੈਸੇ ਦਿੱਤੇ ਆ, ਜਿਹੜੇ ਪੈਸੇ ਦਿੱਤੇ ਆ, ਠੀਕ ਆ, ਉਹ ਗੱਲ ਤੋਂ ਆਪਾਂ ਨਹੀਂ ਮੁੱਕਰਦੇ।
ਤੂੰ ਸਾਫ਼ ਮੁੱਕਰੀ ਜਾਂਦਾ ਪੈਸਿਆਂ ਤੋਂ, ਸਾਫ਼ ਸਾਫ਼ ਮੁੱਕਰੀ ਜਾਂਦਾ ਤੂੰ ਪੈਸਿਆਂ ਤੋਂ। ਤੂੰ ਕਿਹੜੇ ਪੈਸਿਆਂ ਨੂੰ ਮੰਨੀ ਜਾਂਦਾ? ਜਿੰਨਾ ਪੈਸਿਆਂ ਦੀ ਉਹਨੇ ਟ੍ਰਾਂਜੈਕਸ਼ਨ ਲਵਾਈਆਂ ਵੀਡੀਓ ਦੇ ਵਿੱਚ, ਸਿਰਫ ਉਹੀ ਪੈਸੇ ਮੰਨੀ ਹੈ ਨਾ। ਬਾਕੀ ਪੈਸੇ ਜਿਨ੍ਹਾਂ ਦੀ ਉਹਨੇ ਟ੍ਰਾਂਜੈਕਸ਼ਨ ਨਹੀਂ ਲਵਾਈਆਂ, ਉਹਨਾਂ ਸਾਰੇ ਪੈਸਿਆਂ ਤੋਂ ਤੂੰ ਮੁੱਕਰੀ ਜਾਂਦਾ। ਹਜੇ ਤੂੰ ਕਹਿੰਦਾ ਮੈਂ ਮੁੱਕਰਦਾ ਨਹੀਂਗਾ।
ਜਿਹੜੇ ਲੱਖ ਰੁਪਈਆ, 1.5 ਲੱਖ ਰੁਪਈਆ, 50,000 ਰੁਪਈਆ, ਇਹ ਤਾਂ ਇਹ ਕੁੜੀ ਨੂੰ ਇਹ ਗੱਲ ਕਹੋ, ਆਪ ਦੀ ਫੈਮਿਲੀ, ਇਹਦੀ ਫੈਮਿਲੀ ਮੈਨੂੰ ਜਾਣਦੀ ਆ, ਇਹਨੂੰ ਕਵੇ ਮੰਮੀ ਪਾਪਾ ਸਾਰੇ, ਮੇਰੀ ਗੱਲ ਹੋਈ ਸਾਰਿਆਂ ਨਾਲ, ਇਹਨੂੰ ਕਹਿ ਦੇਵੇ ਆਪ ਦੇ ਘਰੇ ਫੋਨ ਕਰੇ, ਇਹਦੇ ਘਰ ਦੇ ਮੈਨੂੰ ਬੁਲਾਉਣ ਜਾਂ ਆਪਣੇ ਘਰੇ, ਜਾਂ ਮੇਰੇ ਨਾਲ ਮੇਰੇ ਘਰੇ ਬੈਠਣ, ਜਾਂ ਮੇਰੇ ਨਾਲ ਕਿਤੇ ਬਾਹਰ ਬੈਠਣ, ਮੇਰੇ ਨਾਲ ਗੱਲ ਕਰਨ ਵੀ ਕੁੜੀ ਸਾਡੀ ਨੇ ਆਹ ਪੈਸੇ ਦਿੱਤੇ। ਇਹ ਆਪਣੇ ਘਰਦਿਆਂ ਨੂੰ ਕਰੇ ਫੋਨ, ਮੇਰੇ ਨਾਲ ਵੀਡੀਓ ਕਾਲ ਤੇ ਬੈਠ ਕੇ ਜਾਂ ਕੋਲ ਤੇ ਬੈਠ ਕੇ ਆਪਦੇ ਘਰਦਿਆਂ ਦੇ ਸਾਹਮਣੇ ਮੇਰੇ ਨਾਲ ਡਿਸਕਸ ਕਰੇ। ਜਿਹੜੇ ਪੈਸੇ ਦਿੱਤੇ ਆ ਉਹ ਤੋਂ ਮੈਂ ਨਹੀਂ ਮੁੱਕਰਦਾ।
ਵੇ ਬੱਸ ਕਰ ਜਾ, ਟਿਕ ਜਾ। ਜੇ ਤੇਰੇ ਜੁੱਤੀਆਂ ਵਰਨ ਲੱਗ ਗਈਆਂ ਨਾ, ਤੈਨੂੰ ਛੁਡਾਉਣਾ ਕਿਸੇ ਨੇ ਨਹੀਂਗਾ। ਜਿਹੜੀ ਪ੍ਰੀਤੀ ਦਾ ਸਹਾਰਾ ਲੈਣਾ ਨਾ ਵੀ ਮੇਰੀ ਜਨਾਨੀ ਪ੍ਰੈਗਨੈਂਟ ਆ ਤੇ ਜਵਾਕ ਨੂੰ ਸਟ੍ਰੈਸ ਹੋ ਜਾਊਗਾ, ਇਹਦੇ ਤੋਂ ਵੀ ਨਹੀਂ ਛੁਡਾਇਆ ਜਾਣਾ, ਇਹਦੇ ਤੋਂ ਵੀ ਨਹੀਂ ਤਰਲੇ ਪਾਏ ਜਾਣੇ ਵੀ ਮੇਰੇ ਜਵਾਕ ਹੋਣ ਵਾਲਾ, ਕਿਸੇ ਨੇ ਨਹੀਂ ਬਖਸ਼ਣਾ ਫੇਰ ਤੈਨੂੰ। ਤੂੰ ਉਹਦੇ ਘਰਦਿਆਂ ਨੂੰ ਹੁਣ ਵਿੱਚ ਲੈ ਕੇ ਆਉਣਾ। ਨਾਲੇ ਇੱਕ ਪਾਸੇ ਤੂੰ ਕਹੀ ਜਾਂਦਾ ਵੀ ਹਾਂ ਮੇਰੀ ਉਹਦੇ ਘਰਦਿਆਂ ਨਾਲ ਗੱਲਬਾਤ ਹੋਈ ਹੈ, ਦੂਜੇ ਪਾਸੇ ਕਹੀ ਜਾਂਦਾ ਵੀ ਉਹਨੂੰ ਕਹੋ ਵੀ ਆਪਦੇ ਘਰਦਿਆਂ ਨੂੰ ਫੋਨ ਲਾਊਗੀ, ਮੇਰੇ ਨਾਲ ਗੱਲ ਕਰਨ ਜਾਂ ਮੈਂ ਉਹਨਾਂ ਘਰੇ ਜਾ ਕੇ ਗੱਲ ਕਰਾਂ। ਜੇ ਤੈਨੂੰ ਉਹਦੇ ਘਰਦਿਆਂ ਕੋਲ, ਤੇਰੇ ਕੋਲ ਉਹਨਾਂ ਦਾ ਨੰਬਰ ਹੈਗਾ, ਤੂੰ ਡਾਇਰੈਕਟ ਫੇਰ ਫੋਨ ਲਾ ਕੇ ਗੱਲ ਕਰ। ਇੱਥੇ ਬਕਵਾਸ ਕਾਹਤੋਂ ਮਾਰੀ ਜਾਂਦਾ ਵੀਡੀਓ ਦੇ ਵਿੱਚ? ਐਵੇਂ ਲੱਗਾ ਪਿਆ ਫਾਲਤੂ ਚ ਭੌਂਕਣ ਤੂੰ।
ਜਦੋਂ ਮੈਂ ਆਪਣਾ ਥਾਂ ਘਰ ਦੀ ਗੱਲ ਕੀਤੀ ਸੀ, ਜਦੋਂ ਮੈਂ ਇੰਟਰਵਿਊ ਆਈ ਸੀ, ਅੰਨੇ ਫੋਨ ਆਏ, ਅੰਨੇ ਫੋਨ ਪੈਸਿਆਂ ਨੂੰ, ਉਦੋਂ ਨਹੀਂ ਖਾੜੇ।
ਖਾਦੇ ਤਾਂ ਤੂੰ ਉਦੋਂ ਵੀ ਲਾਜ਼ਮੀ ਹੋਣਗੇ ਪੈਸੇ। ਹੁਣ ਜਦੋਂ ਤੂੰ ਗਰੀਬ ਬੰਦੇ ਦੀ ਬਿਮਾਰੀ ਦਾ ਬਹਾਨਾ ਬਣਾ ਕੇ ਇੱਕ ਵੀਡੀਓ ਪਾਈ ਸੀ, ਆਪਦਾ ਸਕੈਨਰ ਅਪਲੋਡ ਕੀਤਾ ਸੀ, ਪੈਸੇ ਤੂੰ ਉਦੋਂ ਵੀ ਖਾਦੇ ਆ, ਲੱਖ 1.5 ਲੱਖ ਦੇ ਕਰੀਬ ਤੈਨੂੰ ਉਦੋਂ ਵੀ ਆਇਆ। ਇਹ ਤਾਂ ਹੈ ਨਹੀਂ ਵੀ ਕਿਸੇ ਨੇ ਪੈਸੇ ਨਾ ਪਾਏ ਹੋਣਗੇ, ਬਹੁਤ ਦੁਨੀਆ ਜਿਹੜੀ ਹੈਲਪ ਕਰਦੀ ਲੋਕਾਂ ਦੀ, ਉਹ ਵੀ ਪੈਸੇ ਖਾਦੇ। ਤੂੰ ਕੋਈ ਸਟੇਟਮੈਂਟ ਨਹੀਂ ਦਿਖਾਈ, ਆਖੇ ਮੈਂ ਸਟੇਟਮੈਂਟ ਦਿਖਾਊਂਗਾ। ਤੇ ਆਹ ਜਿਹੜੇ ਤੂੰ ਹੁਣ ਕਹਿੰਦਾ ਇੰਟਰਵਿਊ ਤੋਂ ਬਾਅਦ ਮੈਨੂੰ ਮੈਸੇਜ ਆਏ, ਅਸੀਂ ਪੈਸੇ ਪਾਉਂਦੇ ਹਾਂ, ਅਸੀਂ ਪੈਸੇ ਪਾਉਂਦੇ ਹਾਂ, ਤੂੰ ਲਾਜ਼ਮੀ ਖਾਦੇ ਹੋਣੇ ਆ ਪੈਸੇ।
ਪਰ ਸਾਨੂੰ ਇੱਥੇ ਬੈਠੇ ਨੂੰ ਨਹੀਂ ਨਾ ਪਤਾ ਲੱਗਣਾਗਾ ਵੀ ਤੂੰ ਖਾਧੇ ਆ, ਤੂੰ ਕਿਹੜਾ ਸਟੇਟਮੈਂਟ ਦਿਖਾਉਣੀ ਆ। ਜਦ ਮੈਸੇਜ ਦਿਖਾ ਵੀ ਹਾਂ ਮੈਸੇਜ ਆਏ ਸੀਗੇ, ਮੈਂ ਇਹਨਾਂ ਨੂੰ ਅੱਗੋਂ ਆਹ ਜਵਾਬ ਦਿੱਤਾ ਵੀ ਨਹੀਂ ਭੈਣੇ, ਨਹੀਂ ਵੀਰੇ, ਮੈਂ ਪੈਸੇ ਨਹੀਂ ਲੈਣੇਗੇ। ਦਿਖਾ ਫੇਰ ਕੱਲਾ ਕੱਲਾ ਕਮੈਂਟ ਦਿਖਾ, ਸਕਰੀਨਸ਼ਾਟ। ਜੇ ਹਿੰਮਤ ਹੈਗੀ ਹੈ ਤਾਂ ਦਿਖਾਏਗਾ, ਜੇ ਪੈਸੇ ਨਹੀਂ ਲਏ ਤਾਂ ਤਾਂ ਹੀ ਦਿਖਾਏਗਾ, ਪੈਸੇ ਲਏ ਆ ਤੂੰ ਉਹਨਾਂ ਤੋਂ। ਨਹੀਂ ਤਾਂ ਵਿਦ ਪ੍ਰੂਫ ਤੂੰ ਗੱਲ ਕਰੇ ਜਿਹੜੀ ਵੀ ਗੱਲ ਕਰਨੀ ਹੈ।
ਇਹਨੂੰ ਨਾ ਮੈਂ ਚੈਟ 'ਚ ਵੀ ਪਹਿਲਾਂ ਵੀ ਕਿਹਾ ਸੀ, ਮੇਰੇ ਦੋਸਤ ਮੂਹਰੇ ਮੈਨੂੰ ਬਦਨਾਮ ਕਰਦੀ ਸੀ, ਇਹਨੂੰ ਮੈਂ ਉਦੋਂ ਵੀ ਮੈਸੇਜ ਕੀਤਾ ਸੀ। ਮੈਂ ਕਿਹਾ ਰਜਤ, ਉਹ ਇਹਦੀ ਚੈਟ ਉਹਨਾਂ ਚੱਲਦੀ ਸੀ ਕਾਲ ਤੇ, ਮੈਂ ਕਿਹਾ ਰਜਤ ਇਹਨੂੰ ਕਹਿ ਦੇ ਵੀ ਪੈਸਿਆਂ ਤੋਂ ਨਾ ਉਹ ਮੁੱਕਰਿਆ ਨਾ ਉਹ ਮੁੱਕਰਦਾ। ਉਹ ਮੈਂ ਚੈਟ ਇੱਥੇ ਲਾਉਣ ਲੱਗ, ਇਹ ਮੈਂ ਸਾਰੀ ਚੈਟ ਉੱਤੇ ਲਾ ਦਿੱਤੀ ਆ, ਠੀਕ ਆ। ਉਦੋਂ ਗੱਲ ਸਾਡੀ ਲਾਈਵ ਤੇ ਚੱਲਦੀ ਪਈ ਸੀ, ਰਜਤ ਨੇ ਇਹਨੂੰ ਮੈਸੇਜ ਭੇਜੇ ਵਾਲੇ, ਇਹ ਵੀ ਦੱਸ ਦਿੰਦੀ ਉਹਨੂੰ ਵੀ ਬਿਕਰਮ ਮੰਨ ਗਿਆ ਸੀ, ਬਿਕਰਮ ਨੇ ਕਿਹਾ ਸੀ, ਬਿਕਰਮ ਤਾਂ ਮੁੱਕਰਦਾ ਹੀ ਨਹੀਂ। ਮੈਂ ਤਾਂ ਮੁੱਕਰਦਾ ਹੀ ਨਹੀਂ ਯਾਰ, ਕਾਹਦੇ ਮੁੱਕਰੀਏ? ਜਦ ਮੈਂ ਕਿਹਾ ਮੈਂ ਦੇਣੇ ਆ ਤੇ ਦੇਣੇ ਆ, ਜੇ ਤੂੰ ਮੈਨੂੰ
ਜੇ ਤੂੰ ਉਹਨੂੰ ਕੋਈ ਪੁੱਠੀ ਸਿੱਧੀ ਗੱਲ ਨਾ ਕਹੀ ਹੁੰਦੀ, ਜੇ ਤੂੰ ਪੈਸਿਆਂ ਤੋਂ ਨਾ ਮੁੱਕਰਦਾ ਹੁੰਦਾ, ਉਹਨੂੰ ਅਗਲੀ ਨੂੰ ਕੀ ਲੋੜ ਸੀ ਦੂਜੇ ਤੀਜੇ ਬੰਦੇ ਕੋਲ ਜਾ ਕੇ ਗੱਲ ਕਰਨ ਦੀ ਵੀ ਹਾਂ ਮੈਂ ਬਿਕਰਮ ਨੂੰ ਪੈਸੇ ਦਿੱਤੇ ਆ, ਮੈਂ ਉਹਨੂੰ ਆਪਦਾ ਭਰਾ ਬਣਾਇਆ ਸੀ ਤੇ ਉਹ ਮੇਰੇ ਪੈਸਿਆਂ ਤੋਂ ਮੁੱਕਰੀ ਜਾਂਦਾ। ਉਹਨੂੰ ਕੀ ਲੋੜ ਪਈ ਸੀਗੀ, ਉਹਨੂੰ ਕੀ ਚੱਟੀ ਪਈ ਸੀਗੀ ਹਾਂ ਮੈਂ ਕਿਸੇ ਹੋਰ ਬੰਦੇ ਕੋਲ ਜਾ ਕੇ ਗੱਲ ਕਰਾਂ ਤੇਰੇ ਬਾਰੇ? ਸਾਰਿਆਂ ਨੂੰ ਪਤਾ ਤੇਰੀ ਜ਼ੁਬਾਨ ਕਿੰਨੀ ਕੁ ਸਾਊ ਆ, ਕਿੰਨੀ ਕੁ ਮਿੱਠੀ ਤੇਰੀ ਬੋਲਣੀ ਆ, ਇੱਥੇ ਸਾਰਿਆਂ ਨੂੰ ਪਤਾ। ਤੇਰੀ ਆਡੀਅੰਸ ਨੂੰ ਵੀ ਪਤਾ, ਪਰ ਤੇਰੀ ਆਡੀਅੰਸ ਦਾ ਜਿਹੜੀ ਉਹਨਾਂ ਕੋਲ ਦਿਮਾਗ ਹੈ ਨਹੀਂਗਾ, ਪਤਾ ਨਹੀਂ ਕਿਉਂ ਤੁਹਾਡੇ ਮਗਰ ਲੱਗੇ ਪਏ ਆ। ਆਹ ਜਿਹੜੀ ਵੀਡੀਓ ਪਾਈ ਇਹਦੇ ਥੱਲੇ ਕਮੈਂਟ ਆਏ ਪਏ ਆ, ਬਿਕਰਮ ਵੀਰੇ, ਪ੍ਰੀਤੀ ਦੀਦੀ, ਬਿਕਰਮ ਜੀਜੂ, ਪ੍ਰੀਤੀ ਭੈਣੇ ਤੁਸੀਂ ਟੈਨਸ਼ਨ ਨਾ ਲਓ, ਆਖੇ ਦੁਨੀਆ ਤਾਂ ਐਵੇਂ ਹੀ ਆ। ਮੈਂ ਕਹਿੰਦੀ ਹਾਂ ਪਤਾ ਨਹੀਂ ਕੀ ਲੋਕਾਂ ਦੇ ਦਿਮਾਗ 'ਚ ਸਿਉਂਕ ਲੱਗੀ ਪਈ ਆ, ਸਿਉਂਕ ਨੇ ਉਹਨਾਂ ਦਾ ਦਿਮਾਗ ਖਾ ਲਿਆ ਵਾ, ਉਹਨਾਂ ਨੂੰ ਸਹੀ ਗੱਲ ਤਾਂ ਸਮਝ ਹੀ ਨਹੀਂ ਲੱਗਦੀ ਗੀ। ਜੇ ਤੁਸੀਂ ਕਿਸੇ ਬੰਦੇ ਦੇ ਖੜਨਾ, ਮਗਰ ਖੜਨਾ, ਤਾਂ ਉਸ ਬੰਦੇ ਮਗਰ ਖੜੋ ਜਿਹੜਾ ਸਹੀ ਆ। ਐਵੇਂ ਆਲਤੂ ਫਾਲਤੂ ਲੋਕਾਂ ਦੇ ਮਗਰ ਤੁਰੇ ਫਿਰਦੇ ਆ।
ਹੁਣ ਆਖੇ ਭੈਣ ਸੀ, ਹੁਣ ਮੈਂ ਵੀ ਨਹੀਂ ਬੋਲਦਾ ਚੰਗਾ ਲੱਗਦਾ ਹਨਾ ਵੀ। ਇਹਨੂੰ ਮੈਂ ਆਪ ਖੁਦ ਕਿਹਾ, ਖੁਦ ਮੈਂ ਕਿਹਾ ਵੀ ਦੀਦੀ ਮੇਰੇ ਦੋਸਤਾਂ ਕੋਲੋਂ ਤੁਸੀਂ ਮੈਨੂੰ ਬਦਨਾਮ ਨਾ ਕਰੋ, ਵੀ ਮੈਂ ਤੁਹਾਡੇ ਪੈਸੇ ਦੇਣੇ ਆ ਜਿਹੜੇ ਤੁਸੀਂ ਮੈਨੂੰ ਦਿੱਤੇ, ਮੈਂ ਉਹ ਤੋਂ ਮੁੱਕਰਦਾ ਨਹੀਂ। ਇਹਨੇ ਮੈਸੇਜ ਸੀਨ ਕਰਕੇ ਛੱਡ ਦਿੱਤੇ। ਇਹਨੇ ਜਿਹੜੀ ਮੇਰੇ ਨੈਟ ਤੇ ਪਵਾਈਆਂ ਜਾਣ ਕੇ ਲੋਕਾਂ ਮੂਹਰੇ ਮੈਨੂੰ ਝੂਠਾ ਸਾਬਤ ਕਰਨ ਲਈ, ਮੇਰੀ ਬੇਇੱਜ਼ਤੀ ਕਰਨ ਵਾਸਤੇ ਇਹਨੇ ਆ ਸਾਰਾ ਕੁਝ ਕਰ ਦਿੱਤਾ। ਜਦ ਇਹਨੂੰ ਮੈਂ ਆਪ ਹੀ ਕਹੀ ਜਾਂਦਾ ਵੀ ਤੂੰ ਮੈਨੂੰ ਪੈਸੇ ਦਿੱਤੇ ਆ, ਮੇਰੇ ਦੋਸਤਾਂ ਕੋਲ ਤੂੰ ਜਾ ਕੇ ਮੈਸੇਜ ਕਰਦੀ ਪਈ ਆ ਵੀ ਮੈਂ ਮੁੱਕਰਦਾ ਹੀ ਨਹੀਂ ਹੈਗਾ।
ਤੈਨੂੰ ਮਿਰਚਾਂ ਹੀ ਤਾਂ ਲੱਗੀਆਂ, ਤੂੰ ਬੜਕਿਆ ਹੀ ਤਾਂ ਵੀ ਉਹ ਤੇਰੇ ਦੋਸਤਾਂ ਕੋਲ ਜਾ ਕੇ ਤੈਨੂੰ ਕਹਿੰਦੀ ਪਈ ਆ ਵੀ ਹਾਂ ਇਹ ਮੇਰੇ ਪੈਸੇ ਮੁੱਕਰ ਗਿਆ। ਤੂੰ ਮੁੱਕਰੇ ਹੋਣੇ ਆ, ਅਗਲੀ ਤੇ ਤਾਂ ਗਈ ਹੈ ਦੂਜਿਆਂ ਕੋਲ। ਤੂੰ ਨਾ ਮੁੱਕਰਦਾ ਪੈਸੇ। ਇੱਕ ਪਾਸੇ ਤੂੰ ਕੁੜੀ ਨੂੰ ਖਾਈ ਗਿਆ ਤੇ ਦੂਜੇ ਪਾਸੇ ਤੂੰ ਕੁੜੀ ਨੂੰ ਬਦਨਾਮ ਵੀ ਕਰੀ ਗਿਆ। ਟਿਕਟੋਕ ਤੇ ਕਿੰਨੀਆਂ ਗੰਦੀਆਂ ਗੰਦੀਆਂ ਫੋਟੋਆਂ ਪਾਈਆਂ, ਕੀ ਕੁਛ ਲਿਖ ਕੇ ਪਾਇਆ ਤੂੰ। ਫਿਰ ਆਖੇ ਮੇਰੀ ਭੈਣ ਲੱਗਦੀ ਆ, ਮੈਂ ਕੀ ਬੋਲਾਂ? ਹਜੇ ਕਸਰ ਰਹਿ ਗਈ ਬੋਲਣ ਦੇ ਵਿੱਚ? ਵੇਖ ਲੈ ਜੇ ਕੋਈ ਕਸਰ ਰਹਿੰਦੀ ਤਾਂ ਪੂਰੀ ਕਰਕੇ ਵੇਖ ਲੈ, ਫਿਰ ਤੈਨੂੰ ਦੱਸਾਂਗੇ ਵੀ ਕਸਰਾਂ ਕਿਵੇਂ ਪੂਰੀਆਂ ਕਰੀਦੀਆਂ ਹੁੰਦੀਆਂ।
ਗੰਦ ਜਨਾਨੀ ਦਾ ਬੰਦਾ ਵੀ ਹੱਦ ਹੁੰਦੀ ਹੈ ਇੱਕ ਹੱਦ, ਪੁੱਠਾ ਸਿੱਧਾ ਬੋਲਣ ਦੀ ਵੀ ਨਾ ਹੱਦ ਹੁੰਦੀ ਹੈ ਕੋਈ, ਪਰ ਤੂੰ ਤਾਂ ਸਾਰੀਆਂ ਲਿਮਿਟ ਕ੍ਰਾਸ ਕਰ ਚੁੱਕਿਆ ਸਾਰੀਆਂ। ਕੋਈ ਇਹੋ ਜਿਹੀ ਲਿਮਿਟ ਛੱਡੀ ਹੈ ਜਿਹੜੀ ਤੂੰ ਕ੍ਰਾਸ ਨਾ ਕੀਤੀ ਹੋਊਗੀ? ਉਹ ਗੰਦ ਜਿਹੜਾ ਉਹ ਕੁੜੀ ਨੂੰ ਬੋਲਿਆ ਤੂੰ, ਉਹ ਗੰਦ ਜਿਹੜਾ ਉਹਦੀ ਫੋਟੋ ਤੇ ਪਾ ਕੇ ਲਿਖ ਕੇ ਤੂੰ ਟਿਕਟੌਕ ਤੇ ਪਾਇਆ, ਉਹੀ ਗੰਦ ਆਪਦੀ ਅਮਨ ਭੈਣ ਦੇ ਫੋਟੋ ਤੇ ਲਿਖ ਕੇ ਪਾ ਤੂੰ, ਜਿਹੜੀਆਂ ਤੇਰੀਆਂ ਦੂਜੀਆਂ ਭੈਣਾਂ ਉਹਨਾਂ ਦੀ ਫੋਟੋ ਤੇ ਲਿਖ ਕੇ ਪਾ ਤੂੰ, ਫੇਰ ਤੈਨੂੰ ਪਤਾ ਲੱਗੂਗਾ ਵੀ ਭੈਣ ਕੀ ਹੁੰਦੀ ਹੈ। ਆਖੇ ਭੈਣ ਬਣਾਈ ਸੀਗੀ, ਭੈਣ ਬਣਾਈ ਸੀਗੀ, ਪਰ ਸੱਚੇ ਦਿਲੋਂ ਮੰਨੀ ਨਹੀਂ ਸੀ ਭੈਣ, ਉੱਤੋਂ ਉੱਤੋਂ ਹੀ ਬਣਾਈ ਸੀ ਜਿੰਨਾ ਚਿਰ ਉਹ ਪੈਸੇ ਦਿੰਦੀ ਰਹੀ ਤੈਨੂੰ। ਜਦੋਂ ਉਹਨੇ ਪੈਸੇ ਦੇਣੇ ਬੰਦ ਕਰਤੇ, ਉਦੋਂ ਬਾਅਦ ਤੂੰ ਆਪਦੀਆਂ ਹਰਕਤਾਂ ਦਿਖਾਉਣੀਆਂ ਸ਼ੁਰੂ ਕਰਤੀਆਂ ਵੀ ਮੈਂ ਇਹੋ ਜਿਹਾ ਬੰਦਾ।
ਫਿਰ ਤੂੰ ਫੇਰ ਵੀ ਕਿਉਂ ਆ ਕੁਝ ਆ ਕੀ ਮਤਲਬ? ਇੱਥੋਂ ਸਾਫ਼ ਪਤਾ ਲੱਗਦਾ ਮੇਰੀ ਬਦਨਾਮੀ ਕਰਨੀ ਸੀ, ਇਹ ਤੋਂ ਨਹੀਂ ਹੋਣੀ। ਉਹ ਮੈਂ ਸਾਰਾ ਕੁਝ ਰੱਖ ਦਿੱਤਾ। ਜਦ ਤੈਨੂੰ ਮੈਂ ਕਿਹਾ ਹੀ ਆ ਦੇ ਦੂੰਗਾ, ਫੇਰ ਕੀ ਫੇਰ ਕਾਹਤੇ ਦੱਸਣ ਡਈ ਆ ਵੀ ਬਿਕਰਮ ਪੈਸੇ ਖਾ ਗਿਆ? ਬਿਕਰਮ ਤਾਂ ਕਹਿਣ ਦੇ ਆ, ਤੈਨੂੰ ਹੀ ਕਹਿਣ ਦੇ ਆ। ਤੂੰ ਤੇ ਤੋਂ ਸਕਰੀਨਸ਼ਾਟ ਆ ਲਾਏ ਕਿਉਂ ਨਹੀਂ? ਲਵਾ ਸਕਰੀਨਸ਼ਾਟ ਆ ਵਾਲੇ ਜਿਹੜੇ ਮੈਂ ਤੈਨੂੰ ਭੇਜੇ ਆ।
ਮੈਨੂੰ ਨਾ ਤੇਰੀ ਆਹ ਗੱਲ ਤੇ ਹਾਸਾ ਆਉਂਦਾ ਵੀ ਆਖੇ ਬਿਕਰਮ ਦੀ ਬਦਨਾਮੀ ਕਰਾਉਂਦੀ ਆ ਉਹ, ਪਰ ਉਹਦੇ ਕੋਲੋਂ ਬਦਨਾਮੀ ਹੋਈ ਨਹੀਂ। ਮੈਂ ਤੈਨੂੰ ਪੁੱਛਦੀ ਆ, ਅੱਗੇ ਕਿਹੜਾ ਤੇਰੇ ਝੰਡੇ ਝੂਲਦੇ ਆ? ਥਾਂ ਥਾਂ ਤੇਰੀ ਬਦਨਾਮੀ ਹੋਈ ਵੀ ਆ। ਤੇਰੀ ਛੱਡ ਗਾਂਹ ਤੇਰੀ ਜਨਾਨੀ ਦੀ ਵੀ ਬਦਨਾਮੀ ਹੋਈ ਵੀ ਆ ਥਾਂ ਥਾਂ। ਤੇਰੀ ਮਾਂ ਨੇ ਵੀ ਆਪਦੀ ਆਪੇ ਬਦਨਾਮੀ ਕਰਵਾਈ ਹੈ ਦੂਜਾ ਚੈਨਲ ਬਣਾ ਕੇ। ਤੇਰੀ ਭੈਣ ਵੀ ਟਿਕਟੋਕ ਤੇ ਮੁੰਡਿਆਂ 'ਚ ਜਾ ਕੇ ਜੋ ਗਾਲਾਂ ਖਾਂਦੀ, ਉਹਨੇ ਆਪਦੀ ਆਪ ਬਦਨਾਮੀ ਕਰਵਾਈ ਹੈ। ਸਾਰੇ ਟੱਬਰ ਨੇ ਤਾਂ ਤੁਸੀਂ ਆਪਦੀ ਆਪ ਬਦਨਾਮੀ ਕਰਵਾਈ ਹੈ। ਹਜੇ ਤੁਸੀਂ ਕਹਿੰਦੇ ਸਾਨੂੰ ਬਦਨਾਮ ਕਰਦੇ, ਖਣੀ ਤੁਹਾਡੇ ਕਿੰਨੇ ਕੁ ਝੰਡੇ ਝੂਲਦੇ ਆ, ਕਿੰਨੇ ਕੁ ਇੱਜ਼ਤਦਾਰ ਘਰ ਦੇ ਬੰਦੇ ਆ ਤੁਸੀਂ।
ਗੱਲ ਇਹ, ਇਹਨੇ ਨਾ ਮੈਨੂੰ ਮੁੰਡਿਆਂ ਤੋਂ ਫੋਨ ਕਰਾਉਣ ਲੱਗ ਪਈ, ਜਿੱਦਾਂ ਇਹਦੇ ਕੋਈ ਨਾਲ ਦੇ ਹੋਣਗੇ। ਇਹ ਜਿੱਦਾਂ ਸਾਡੇ ਨਾਲ ਗੱਲ ਬਹੁਤ ਜਿੱਦਾਂ ਇਹਦੀ ਚੱਲਦੀ ਹੁੰਦੀ ਸੀ ਹਨਾ, ਤੇ ਕਾਫੀ ਚਲੋ ਸਾਡੇ ਨਾਲ ਗੱਲ ਕਰਦੀ ਸੀ ਦਿਨ ਰਾਤ ਤਿੰਨ ਤਿੰਨ ਦੋ ਦੋ ਘੰਟੇ ਸਾਡੀ ਗੱਲਬਾਤ ਹੋਣੀ।
ਦਿਨ ਰਾਤ ਫੋਨ ਲੱਗਾ ਰਹਿੰਦਾ ਸੀਗਾ।
ਤੇ ਜਿਹੜਾ ਇਹਨੇ ਮਤਲਬ ਪਹਿਲਾਂ ਕੁੜੀ ਬਹੁਤ ਵਧੀਆ ਸੀ, ਆਪਾਂ ਮਾੜਾ ਨਹੀਂ ਕਹਿਣਾ, ਜਿੱਥੇ ਸਹੀ ਸੀ ਉੱਥੇ ਸਹੀ ਸੀ ਹਨਾ ਵੀ।
ਨਹੀਂ, ਤੂੰ ਬੋਲੀ ਤਾਂ ਹੈ ਨਾ, ਤੇਰਾ ਦਿਮਾਗ ਦਮੂਗ ਸੈੱਟ ਹੈਗਾ ਨਾ, ਥਾਂ ਟਿਕਾਣੇ ਹੈਗਾ, ਤੈਨੂੰ ਪਤਾ ਤੂੰ ਕੀ ਬੋਲੀ ਜਾਂਦਾ ਕੀ ਨਹੀਂ ਬੋਲੀ ਜਾਂਦਾ? ਵੀ ਇੱਕ ਤਾਂ ਕੁੜੀ ਤੁਹਾਨੂੰ ਪੈਸੇ ਖਵਾਉਂਦੀ ਰਹੀ ਹੈ, ਹੈਂ, ਉੱਤੋਂ ਤੂੰ ਕਹਿੰਦਾ ਵੀ ਉਹ ਕੁੜੀ ਨੇ ਫੋਨ ਲਵਾ ਲਵਾ ਕੇ ਸਾਨੂੰ ਗਾਲਾਂ ਕਢਵਾਈਆਂ, ਮਾੜਾ ਚੰਗਾ ਬੁਲਵਾਇਆ ਮੁੰਡਿਆਂ ਤੋਂ। ਉਹਦੇ ਦਿਮਾਗ 'ਚ ਨੁਕਸ ਪਿਆ ਵਾ, ਤੁਹਾਨੂੰ ਪੈਸੇ ਵੀ ਖਵਾਵੇ ਤੇ ਮਾੜਾ ਚੰਗਾ ਵੀ ਬੋਲੇ। ਕਿ ਤੂੰ ਉਹਨੂੰ ਪੈਸੇ ਖਵਾਉਂਦਾ ਰਿਹਾ ਵੀ ਤੂੰ ਬਾਅਦ 'ਚੋਂ ਤਾਂ ਪੈਸੇ ਮੰਗੇ ਤੇ ਉਹਨੇ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ, ਫੋਨ ਲਵਾਉਣੇ ਸ਼ੁਰੂ ਕਰਤੇ, ਧਮਕੀਆਂ ਦੇਣੀਆਂ ਸ਼ੁਰੂ ਕਰਤੀਆਂ।
ਕਿਸੇ ਮੁੰਡੇ ਦਾ ਆਇਆ ਫੋਨ, ਇਹਨੇ ਕਿਸੇ ਮੁੰਡੇ ਤੋਂ ਮੈਨੂੰ ਫੋਨ ਕਰਾਇਆ, ਅਖੇ ਜੀ, ਅਖੇ ਮੈਨੂੰ ਗਾਲਾਂ ਗੂਲਾਂ ਜਿੱਦਾਂ ਕਢਾਤੀਆਂ। ਉਹ ਮੁੰਡੇ ਨੂੰ ਪੁੱਛਿਆ, ਮੈਂ ਕਿਹਾ ਬਾਈ ਤੂੰ ਕੌਣ ਆ? ਮੈਨੂੰ ਕਹਿੰਦਾ ਮੈਂ ਕਿਹਾ ਤੂੰ ਦੀਦੀ ਦਾ ਕੀ ਲੱਗਦਾ? ਕਿਉਂਕਿ ਮੇਰੇ ਨਿਗਾਹ 'ਚ ਬਹੁਤ ਚੰਗੀ ਸੀ, ਮੈਂ ਭੈਣ ਬਣਾਈ ਸੀ। ਮੈਂ ਕਿਹਾ ਦੀਦੀ ਦਾ ਕੀ ਲੱਗਦਾ? ਅਖੇ ਕਹਿੰਦਾ ਹਾਂ ਹਾਂ, ਇਹਨੇ ਮੇਰੀ ਇਹਨੇ
ਕਿਉਂਕਿ ਜਿਹਨੇ ਭੈਣ ਬਣਾਈ ਹੋਵੇ ਉਹ ਤੋਂ ਇਹ ਚੀਜ਼ਾਂ ਨਹੀਂ ਬਰਦਾਸ਼ਤ ਹੁੰਦੀਆਂ ਹੈਗੀਆਂ।
ਹੁਣ ਨਾ ਚੇਤੇ ਰੱਖੀ ਆਹ ਬੋਲ ਤੇਰੀ ਘਰ ਵਾਲੀ ਦੇ ਵੀ, ਜਿਹਨੇ ਭੈਣ ਬਣਾਈ ਹੋਵੇ ਉਹ ਇਹ ਗੱਲਾਂ ਨਹੀਂ ਸੁਣ ਸਕਦਾ, ਇਹ ਗੱਲਾਂ ਬਰਦਾਸ਼ਤ ਨਹੀਂ ਕਰ ਸਕਦਾ। ਇਹ ਤੇਰੀ ਜਨਾਨੀ ਦੇ ਬੋਲ ਆ। ਤੇ ਹੁਣ ਅੱਗੇ ਤੁਹਾਨੂੰ ਇੱਕ ਫੋਟੋ ਮੈਂ ਦਿਖਾਉਣੀ ਆ।
ਹੁਣ ਆਹ ਫੋਟੋ ਦੇਖਣ ਤੋਂ ਬਾਅਦ ਤੁਸੀਂ ਕੀ ਕਹੋਗੇ ਫਿਰ? ਕਿਉਂਕਿ ਤੇਰੀ ਜਨਾਨੀ ਨੇ ਕਿਹਾ ਸੀ ਨਾ ਵੀ ਭੈਣ ਬਣਾਈ ਅਸੀਂ, ਕੋਈ ਵੀ ਭਰਾ ਦੇ ਭੈਣ ਬਾਰੇ ਇਹ ਗੱਲਾਂ ਸੁਣ ਨਹੀਂ ਸਕਦਾ, ਬਰਦਾਸ਼ਤ ਨਹੀਂ ਕਰ ਸਕਦਾ ਗਾ। ਵੀ ਤੁਸੀਂ ਗੱਲਾਂ ਬੋਲ ਨਹੀਂ ਸਕਦੇ, ਸੁਣ ਨਹੀਂ ਸਕਦੇ, ਪਰ ਕੁੜੀ ਦੀ ਫੋਟੋ ਤੇ ਆਹ ਗੰਦ ਲੈ ਕੇ ਤੁਸੀਂ ਅਪਲੋਡ ਜ਼ਰੂਰ ਕਰ ਸਕਦੇ, ਫੋਟੋ ਵੀਡੀਓ ਪਬਲਿਕ ਕਰ ਸਕਦੇ ਆ, ਸ਼ੋਭਾ ਦਿੰਦਾ ਭਰਾ ਨੂੰ। ਬਹੁਤ ਵਧੀਆ ਭਰਾ ਫਿਰ ਤਾਂ। ਮੈਂ ਤਾਂ ਕਹਿੰਦੀ ਇਹੋ ਜਿਹਾ ਭਰਾ ਰੱਬ ਕਿਸੇ ਨੂੰ ਨਾ ਦੇਵੇ। ਇਹੋ ਜਿਹੇ ਭਰਾ ਨਾਲ ਤਾਂ ਚੰਗਾ ਭੈਣ ਕੋਲ ਭਰਾ ਹੋਵੇ ਹੀ ਨਾ, ਭੈਣ ਹੀ ਆ ਜੇ ਦੂਜੀ। ਇਹ ਜਿਹੇ ਘਟੀਆ ਭਰਾ, ਪਤਾ ਨਹੀਂ ਕਿਉਂ ਰੱਬ ਵੀ ਇਹੋ ਜਿਹੇ ਘਟੀਆ ਲੋਕਾਂ ਨੂੰ ਇੱਥੇ ਭੇਜਦਾ। ਫਿਰ ਤੁਸੀਂ ਦੇਖੋ ਵੀ ਇਹ ਇੰਨਾ ਘਟੀਆ ਬੰਦਾ ਨਾ, ਵੀ ਰੌਲਾ ਤਾਂ ਇਸ ਕੁੜੀ ਨਾਲ ਆ ਨਾ ਇਹਦਾ, ਚੱਲ ਇਹਨੇ ਲਿਖਤਾ ਹੈ ਫੋਟੋ ਤੇ। ਫਿਰ ਇਸ ਘਟੀਆ ਬੰਦੇ ਨੇ ਉਹ ਕੁੜੀ ਦੇ ਭਰਾ ਨੂੰ ਵੀ ਨਹੀਂ ਛੱਡਿਆ। ਫੋਟੋ ਦਿਖਾਉਣੀ ਆ, ਤੁਸੀਂ ਸਕਰੀਨ ਤੇ ਦੇਖੋ ਫੋਟੋ ਵੀ ਉਹਦੇ ਭਰਾ ਨੂੰ ਵੀ ਨਹੀਂ ਛੱਡਿਆ, ਉਹਦੇ ਭਰਾ ਦੀ ਫੋਟੋ ਤੇ ਵੀ ਗੰਦ ਪੈ ਲੈ ਕੇ ਤੇ ਇਹਨੇ ਪਬਲਿਕ ਕੀਤੀ ਫੋਟੋ ਉਹ। ਐਡਾ ਘਟੀਆ ਬੰਦਾ ਇਹ। ਤੇ ਫਿਰ ਜੇ ਤੇਰੀ ਸੱਚਾਈ ਕੋਈ ਸਾਹਮਣੇ ਲਿਆਉਂਦਾ, ਤੈਨੂੰ ਕਮੈਂਟ ਕਰਦਾ, ਫਿਰ ਤੂੰ ਗਾਲਾਂ ਕੱਢਦਾ ਮਾਂ ਭੈਣ ਦੀਆਂ। ਪਹਿਲੀ ਗੱਲ ਹੁਣ ਤਾਂ ਤੂੰ ਕਮੈਂਟ ਹੀ ਡਿਲੀਟ ਕਰ ਦਿੰਦਾ, ਜੇ ਕੋਈ ਕਮੈਂਟ ਆਉਂਦਾ ਤਾਂ ਇਹਨੂੰ ਕਮੈਂਟ ਹੀ ਡਿਲੀਟ ਕਰ ਦਿੰਦਾ। ਬਹੁਤ ਜਣਿਆਂ ਦੇ ਮੈਨੂੰ ਮੈਸੇਜ ਆਏ ਵੀ ਅਸੀਂ ਕਮੈਂਟ ਕੀਤੇ ਆ ਇਹਨੂੰ ਤੇ ਬੰਦਾ ਕਮੈਂਟ ਹੀ ਡਿਲੀਟ ਕਰ ਦਿੰਦਾ ਨਾਲ ਦੀ ਨਾਲ। ਜੇ ਇੰਨਾ ਹੀ ਸੱਚਾ, ਇੰਨੀ ਤੇਰੇ 'ਚ ਹਿੰਮਤ ਹੈਗੀ ਹੈ ਨਾ ਵੀਡੀਓ ਅਪਲੋਡ ਕਰਨ ਦੀ, ਤਾਂ ਕਮੈਂਟ ਰੱਖਣ ਦੀ ਵੀ ਹਿੰਮਤ ਕਰ ਰੱਖ ਆਪਦੇ 'ਚ। ਕਮੈਂਟ ਨਾ ਡਿਲੀਟ ਕਰਿਆ ਕਰ। ਆ ਜਿਹੜੇ ਤੂੰ ਕਮੈਂਟ ਕਰਵਾਏ ਸੀ ਨਾ ਮੇਰੀ ਵੀਡੀਓ ਤੇ, ਕੱਲੇ ਕੱਲੇ ਸਕਰੀਨਸ਼ਾਟ ਪਏ ਆ, ਵਿਦ ਕਮੈਂਟ ਪਏ ਆ ਮੇਰੇ ਕੋਲ। ਕਮੈਂਟ ਮੈਂ ਇੱਕ ਵੀ ਨਹੀਂ ਡਿਲੀਟ ਕੀਤਾ ਗਾ। ਐਡਾ ਘਟੀਆ ਬੰਦਾ ਤੂੰ, ਇੰਨਾ ਘਟੀਆ ਬੰਦਾ, ਇੰਨੀ ਘਟੀਆ ਸੋਚ ਤੇਰੀ। ਇਸ ਦੁਨੀਆ 'ਚ ਸਭ ਤੋਂ ਗਿਰਿਆ ਹੋਇਆ ਬੰਦਾ ਤੂੰ ਆ, ਸਭ ਤੋਂ ਗਿਰਿਆ ਹੋਇਆ ਟੱਬਰ ਤੁਹਾਡਾ ਆ।
ਗੱਲ ਇਹਨੇ ਮੈਨੂੰ ਬਦਨਾਮ ਕੀਤਾ ਕਿ ਪੈਸੇ ਖਾ ਗਿਆ। ਜਿਹੜੇ ਮਹੀਨੇ ਦੀ ਇਹਨੇ ਟ੍ਰਾਂਜੈਕਸ਼ਨਾਂ ਪਾਈਆਂ ਆ ਨਾ ਉੱਥੇ ਲੱਖ, 1.5 ਲੱਖ ਦੀ, 50,000 ਦੀ ਤੇ ਲੱਖ ਦੀ, ਇਹਨੂੰ ਪੁੱਛੋ ਇਹ ਜਿਹੜੀਆਂ ਟ੍ਰਾਂਜੈਕਸ਼ਨ ਹੈ ਪੈਸੇ ਕੌਣ ਲੈ ਗਿਆ ਬਿਕਰਮ ਤੋਂ, ਇਹਨੂੰ ਇਹ ਪੁੱਛੋ। ਜੇ ਇਹਨੂੰ ਕਹ ਇਹ ਤੁਸੀਂ ਨਹੀਂ ਪੁੱਛ ਸਕਦੇ ਸਾਰੇ, ਇਹਨੂੰ ਕਹ ਆਪਦੇ ਘਰਦਿਆਂ ਨੂੰ ਫੋਨ ਕਰੇ ਜਾਂ ਮੈਂ ਕਰੂੰ ਫੋਨ। ਤੇ
ਚੱਲ ਮੰਨਿਆ, ਉਹ ਜਿਹੜੀ ਲੱਖ 1.5 ਲੱਖ ਵਾਲੀ ਟ੍ਰਾਂਜੈਕਸ਼ਨ ਉਹ ਕਹਿੰਦੀ ਹੈ ਤੈਨੂੰ ਉਹਨੇ ਪੈਸੇ ਨਹੀਂ ਪਾਏ ਗੇ, ਤੈਨੂੰ ਪੈਸੇ ਪਾ ਕੇ ਗਾਂਹ ਕਿਸੇ ਹੋਰ ਨੂੰ ਦਿੱਤੇ, ਅਗਲੀ ਨੇ ਆਪਦੇ ਰਿਸ਼ਤੇਦਾਰ ਨੂੰ ਦਿੱਤੇ ਹੋਣਗੇ। ਤੂੰ ਕਿਉਂ ਮੱਚਦਾ? ਤੂੰ ਇਸ ਗੱਲੋਂ ਮੱਚਦਾ ਵੀ ਹਾਂ ਲੱਖ 1.5 ਲੱਖ ਰੁਪਈਆ ਗਾਂਹ ਮੇਰੇ ਅਕਾਊਂਟ 'ਚ ਪਾਇਆ ਤੇ ਗਾਂਹ ਮੈਂ ਕਿਸੇ ਹੋਰ ਨੂੰ ਦਿੱਤਾ ਤੇ ਇਹਨੇ ਮੈਨੂੰ ਕਿਉਂ ਨਹੀਂ ਦਿੱਤਾ ਗਾ? ਇਸ ਗੱਲੋਂ ਮੱਚਦਾ? ਮਿਰਚਾਂ ਤੇਰੇ ਇਸ ਗੱਲੋਂ ਲੱਗਦੀਆਂ ਵੀ ਜਿੰਨਾ ਚਿਰ ਅਗਲਾ ਤੈਨੂੰ ਪੈਸੇ ਦੇਈ ਜਾਂਦਾ, ਤੈਨੂੰ ਖਵਾਈ ਜਾਂਦਾ ਵਿਹਲੇ ਬੈਠੇ ਨੂੰ, ਓਨਾ ਚਿਰ ਠੀਕ ਆ, ਬੰਦਾ ਸਹੀ ਆ ਇੱਕਦਮ, ਇੱਕ ਨੰਬਰ ਆ ਉਹ ਬੰਦਾ। ਤੇ ਜਿੱਦਣ ਬੰਦੇ ਨੇ ਇੱਕ ਗੱਲੋਂ ਜਵਾਬ ਦੇਤਾ ਮਾੜਾ ਜਿਹਾ, ਉਦਣ ਉਹ ਬੰਦੇ ਜਿੰਨਾ ਘਟੀਆ ਬੰਦਾ ਕੋਈ ਦੁਨੀਆ ਤੇ ਹੀ ਹੈ ਨਹੀਂਗਾ। ਆਹ ਸੋਚ ਆ ਤੁਹਾਡੇ ਟੱਬਰ ਦੀ।
ਦੱਸਦਾ ਆ, ਮੈਨੂੰ YouTube ਤੋਂ 21 ਅਕਤੂਬਰ 7 ਦਿਨਾਂ ਦੇ $440, ਮਤਲਬ 40,000 ਰੁਪਈਆ 7 ਦਿਨਾਂ ਦਾ, ਠੀਕ ਆ। ਜਦੋਂ ਜਦੋਂ ਜਿਹੜੇ ਇਹਨੇ ਸਕਰੀਨਸ਼ਾਟ ਪਾਏ ਨਾ, ਉਹ ਟਾਈਮ ਤੇ ਮੇਰੀ ਇਨਕਮ ਦੇਖੋ, 2115 ਡਾਲਰ ਆ ਮੇਰੀ ਇਨਕਮ ਆ ਡਾਰਲਿੰਗ, 2115 ਡਾਲਰ, 2 ਲੱਖ ਰੁਪਈਆ, 1,90,000 ਰੁਪਈਆ, ਇੱਕ ਮਹੀਨੇ, 2 ਮਹੀਨੇ, 3 ਮਹੀਨੇ। ਆ ਮਹੀਨੇ ਦੇ ਮੇਰੇ ਪੈਸੇ 822 ਡਾਲਰ ਬਣ ਗਏ ਆ, ਮਤਲਬ 80,000 ਰੁਪਈਆ ਜਿਹੜੇ।
ਨਹੀਂ, ਤੂੰ ਕਹਿੰਦਾ ਵੀ YouTube ਤੇ ਤੈਨੂੰ ਇੰਨੀ ਪੇਮੈਂਟ ਆਉਂਦੀ ਹੈ, ਇੰਨੇ ਪੈਸੇ ਆਉਂਦੇ ਆ, ਹੈਂ, ਤੇ ਫਿਰ ਹਰਾਮ ਦਿਆ ਮੇਰੇ ਮੂੰਹ 'ਚ ਕਢਾਉਣਾ ਤੂੰ ਗਾਲਾਂ, ਤੇ ਫਿਰ ਉਹ ਕੁੜੀ ਤੋਂ ਪੈਸੇ ਲੈ ਲੈ ਕਿਉਂ ਖਾਂਦੇ ਸੀਗੇ? ਆ ਥੋੜ੍ਹੇ ਦਿਨ ਪਹਿਲਾਂ ਪ੍ਰੀਤੀ ਬਿਮਾਰ ਹੋਈ ਹੈ ਨਾ, ਮੈਸੇਜ ਕਿਉਂ ਕੀਤਾ ਵੀ ਦੀਦੀ ਮੈਨੂੰ ਪੈਸੇ ਪਾ ਦਿਓ, ਮੈਂ ਬਿਮਾਰ ਆ? ਜੇ ਤੁਹਾਨੂੰ YouTube ਤੇ ਇੰਨੇ ਪੈਸੇ ਆਉਂਦੇ ਆ, ਤੁਸੀਂ ਕਿਉਂ ਕਿਸੇ ਤੋਂ ਪੈਸੇ ਖਾਂਦੇ ਆ, ਕਿਉਂ ਮੰਗਦੇ ਹੋ ਲੋਕਾਂ ਤੋਂ ਪੈਸੇ? ਤੁਸੀਂ ਡਿਜੀਟਲ ਮੰਗਣ ਦਾ ਉਹ ਜਿਹੜਾ ਧੰਦਾ ਸ਼ੁਰੂ ਕਰ ਰੱਖਿਆ, ਡਿਜੀਟਲ ਮੰਗਤੇ ਬਣ ਚੁੱਕੇ ਹੋ ਤੁਸੀਂ। ਗੰਦੀ ਨਾਲੀ ਦੇ ਕੀੜੇ ਨਾ ਹੋਣ ਤਾਂ। ਜੇ ਤੈਨੂੰ ਇੰਨਾ ਹੀ ਪੈਸਾ ਬਣਦਾ, ਤੂੰ ਉਹਨੂੰ ਮੂੰਹ ਬੋਲੀ ਭੈਣ ਕਾਹਤੋਂ ਬਣਾਇਆ? ਤੂੰ ਉਹਨੂੰ ਦੱਸ, ਤੂੰ ਕਿਉਂ ਬਣਾਇਆ ਭੈਣ? ਸਿਰਫ ਸਿਰਫ ਉਹਦੇ ਕੋਲੋਂ ਪੈਸੇ ਖਾਣੇ ਸੀ ਤਾਂ ਕਰਕੇ ਬਣਾਇਆ ਉਹਨੂੰ ਭੈਣ। ਨਹੀਂ ਤਾਂ ਭੈਣਾਂ ਤਾਂ ਤੇਰੀਆਂ ਤਿੰਨ ਹੈਗੀਆਂ, ਤੂੰ ਉਹਨਾਂ ਨਾਲ ਨਹੀਂ ਚੱਜ ਨਾਲ ਵਰਤਦਾ ਗਾ, ਉਹਨਾਂ ਨਾਲ ਵਰਤ ਲੈ ਜਾ ਕੇ।
ਇੱਕ ਭੈਣ ਭਰਾ ਆ। ਹੁਣ ਮੇਰੀ ਅਮਨ ਭੈਣ ਨੇ ਵੀ ਮੈਨੂੰ ਪੈਸੇ ਪਾਏ, ਕਈ ਵਾਰੀ ਮੈਂ ਉਹਨੂੰ ਪਾਏ। ਚਲੋ ਸਾਡਾ ਆਪਸ ਦਾ ਨਾ, ਜਦੋਂ ਥਾਂ ਲੈਣ ਲੱਗੇ ਮੇਰੀ ਭੈਣ ਨੇ ਮੈਨੂੰ 1.5 ਲੱਖ ਦਿੱਤਾ ਅਮਨ ਨੇ, ਹਨਾ, ਉਹਦੀ ਮੈਂ ਤੁਹਾਨੂੰ ਟ੍ਰਾਂਜੈਕਸ਼ਨ ਤੱਕ ਦਿਖਾ ਸਕਦਾ।
ਉਹ ਕੁੜੀ ਤਾਂ ਚਲੋ ਵੀ ਮੂੰਹ ਬੋਲੀ ਭੈਣ ਸੀਗੀ, ਠੀਕ ਹੈ, ਤਾਂ ਕਰਕੇ ਇਹਨੇ ਉਹਦੇ ਨਾਲ ਇੰਨਾ ਕੁਛ ਕਰਤਾ। ਇਹਨੇ ਤਾਂ ਆਪਦੀ ਸਗੀ ਭੈਣ ਨਹੀਂ ਛੱਡੀ ਗੀ। ਹੁਣ ਇਹ ਆਪਦੇ ਮੂੰਹੋਂ ਮੰਨੀ ਜਾਂਦੇ ਵੀ ਜਦੋਂ ਮੈਂ ਥਾਂ ਲਿਆ, ਮੇਰੀ ਭੈਣ ਨੇ ਮੈਨੂੰ ਪੈਸੇ ਪਾਏ, ਟ੍ਰਾਂਜੈਕਸ਼ਨ ਵੀ ਦਿਖਾ ਦਿੰਨਾ। ਤੇ ਅੱਜ ਜਦੋਂ ਪੈਟਰੋਲ ਪੰਪ ਤੇ ਕਿਰਾਏ ਤੇ ਰਹਿੰਦੇ ਸੀ, ਉੱਥੋਂ ਘਰ ਛੱਡਣਾ ਪਿਆ, ਉਦੋਂ ਵੀਡੀਓ ਵਿੱਚ ਕੀ ਕਹਿੰਦਾ ਸੀਗਾ? ਅਮਨ ਨੇ ਤਾਂ ਸਾਨੂੰ ਫੋਨ ਲਾ ਕੇ ਪੁੱਛਿਆ ਵੀ ਨਹੀਂਗਾ ਵੀ ਤੁਸੀਂ ਕਿੱਥੇ ਆ, ਕਿੱਥੇ ਨਹੀਂ ਗਏ, ਤੁਹਾਨੂੰ ਘਰ ਲੱਭ ਗਿਆ ਕਿ ਨਹੀਂ ਲੱਭ ਗਿਆ। ਆਪ ਹੀ ਵੀਡੀਓ ਵਿੱਚ ਭੌਂਕੀ ਜਾਂਦਾ ਸੀ, ਆਪ ਹੀ ਆਪਦੀ ਭੈਣ ਨੂੰ ਮਾੜਾ ਬਣਾਈ ਜਾਂਦਾ ਸੀਗਾ। ਜੇ ਤੂੰ ਆਪਦੀਆਂ ਸਗੀਆਂ ਭੈਣਾਂ ਦਾ ਨਹੀਂ ਬਣ ਸਕਿਆ, ਉਹ ਤਾਂ ਤੇਰੀ ਮੂੰਹ ਬੋਲੀ ਭੈਣ ਸੀ, ਉਹਦਾ ਤੂੰ ਕੀ ਬਣ ਜਾਏਗਾ ਫਿਰ?
ਚਲੋ ਜੀ, ਇਹਨੇ ਹਨਾ ਇਹਦਾ ਸਾਰਾ ਕੇਸ ਚੱਲਦਾ ਪਿਆ ਆ। ਹੁਣ ਜਿਹੜੀ ਕੁੜੀ ਦਾ ਕੇਸ ਚੱਲਦਾ, ਜਿਹੜੀ ਕੁੜੀ ਦੀ 2 ਲੱਖ 1.5 ਲੱਖ ਸੈਲਰੀ ਹੋਵੇ, 2.5 ਲੱਖ ਹੀ ਆ, ਚਲੋ ਸਾਨੂੰ ਨਹੀਂ ਦੱਸਿਆ ਹੋਊਗਾ ਇਹਨੇ, ਮੈਨੂੰ ਤਾਂ 2 ਲੱਖ ਕਿਹਾ ਨਾ, 2 ਲੱਖ ਤਾਂ ਕੁੜੀਏ ਮੈਨੂੰ ਵੀ ਆਉਂਦਾ ਆ।
ਜੇ ਤੈਨੂੰ 2 ਲੱਖ YouTube ਤੋਂ ਆਉਂਦਾ, 2 ਲੱਖ ਦਿੰਦਾ ਤੈਨੂੰ YouTube, ਤੇ ਫਿਰ ਤੂੰ ਹੁਣ ਤੱਕ ਕਿਰਾਏ ਤੇ ਉੱਥੇ ਪੈਟਰੋਲ ਪੰਪ ਤੇ ਕਿਉਂ ਰਹਿੰਦਾ ਰਿਹਾ ਫਿਰ? ਆ ਹੁਣ ਤੂੰ ਫਿਰ ਕਿਰਾਏ ਤੇ ਘਰ ਲਿਆ। ਥਾਂ ਲੈਣ ਵੇਲੇ ਤੂੰ ਆਪਦੇ ਭੈਣ ਤੋਂ ਪੈਸੇ ਮੰਗੇ ਆ। ਘਰ ਕਿਉਂ ਨਹੀਂ ਲਿਆ ਹੁਣ ਤੱਕ ਤੂੰ ਆਪਦਾ? ਵੀ ਇਹੀ ਘਰ ਤੂੰ ਆਪਦੇ ਨਾਮ ਲਵਾ ਵੀ ਹਾਂ ਮੈਂ ਇਹੀ ਘਰ ਲੈਣਾ ਵਾ, ਨਹੀਂ ਪੈਂਦਾ ਮੇਰੇ ਕੋਲ ਘਰ। ਜੇ ਤੈਨੂੰ ਚੜ੍ਹੇ ਮਹੀਨੇ 2 ਲੱਖ YouTube ਤੋਂ ਆਉਂਦਾ ਤੇ ਫਿਰ ਤੂੰ ਕਿਰਾਏ ਤੇ ਨਹੀਂ ਰਹਿਣਾ ਸੀਗਾ, ਹੁਣ ਤਕੜੀ ਕੋਠੀ ਪਾਈ ਹੋਣੀ ਸੀ ਤੇਰੇ ਤਕੜੀ। ਤੇ ਤੂੰ ਮੈਨੂੰ ਕਹਿੰਦਾ ਸੀ ਨਾ ਉਦੋਂ ਵੀਡੀਓ ਦੇ ਵਿੱਚ ਵੀ ਤੇਰੀ ਮਾਂ ਦੇ ਸਿਰ ਕਰਜ਼ਾ ਹੋਊਗਾ, ਆਪ ਝੁੱਗੀਆਂ ਝੋਪੜੀਆਂ ਦੇ ਵਿੱਚ ਰਹਿੰਦੇ ਹੋਣਗੇ ਤੇ ਦੂਜਿਆਂ ਦੱਸਦੇ ਆ। ਤੇਰੇ ਵਾਂਗੂ ਅਸੀਂ ਕਿਰਾਏ ਤੇ ਨਹੀਂ ਰਹਿੰਦੇ, ਵਧੀਆ ਕੋਠੀਆਂ ਪਾਈਆਂ, ਠੀਕ ਆ, ਸਾਡੇ ਕੋਈ ਕਰਜ਼ਾ ਨਹੀਂ ਸਾਡੇ ਸਿਰ। ਇਹ ਤੂੰ ਹੀ ਇਹੋ ਜਿਹਾ ਘਟੀਆ ਬੰਦਾ ਜਿਹੜਾ ਸਿਰ ਕਰਜ਼ਾ ਚੜਾਈ ਫਿਰਦਾ ਆਪਦੇ।
ਕੁੜੀਆਂ ਨੂੰ ਮੂੰਹ ਬੋਲੀ ਭੈਣ ਬਣਾ ਬਣਾ ਉਹਨਾਂ ਤੋਂ ਪੈਸੇ ਠੱਗਦਾ। ਆ ਜਿਹੜੇ ਗੰਦੇ ਗੰਦੇ ਕਮੈਂਟ ਕਰਵਾਏ ਸੀ ਨਾ, ਸਾਰੇ ਪਏ ਮੇਰੇ ਕੋਲ, ਸਾਰਿਆਂ ਦਾ ਹਿਸਾਬ ਕਿਤਾਬ ਲਾਉਂਗੀ ਮੈਂ ਤੇਰੇ ਕੋਲ, ਕੋਈ ਨਾ। ਜਿਹੜਾ ਤੂੰ ਮੱਛਰਿਆ ਫਿਰਦਾ ਨਾ ਆਪਦੇ ਆਪ 'ਚ, ਨਾ ਖਾ ਤੇਰੇ ਮੂੰਹੋਂ ਸੌਰੀ ਕਢਵਾਈ ਤਾਂ ਕਹਿ ਦੀ ਫਿਰ। ਜਿੰਨੀਆਂ ਕੁੜੀਆਂ ਨੂੰ ਗਲਤ ਬੋਲਿਆ ਸੀ, ਸਾਰਿਆਂ ਲਈ ਸੌਰੀ ਕਢਵਾਉਣੀ ਹੈ ਤੇਰੇ ਮੂੰਹੋਂ ਮੈਂ। ਘਟੀਆ ਬੰਦਾ ਨਾ ਹੋਵੇ ਤਾਂ। ਕੁੜੀਆਂ ਨੂੰ ਧਮਕਾ ਕੇ, ਕੁੜੀਆਂ ਤੇ ਰੋਹਬ ਮਾਰ ਕੇ, ਕੁੜੀਆਂ ਨੂੰ ਗਾਲਾਂ ਕੱਢ ਕੇ ਤੂੰ ਆਪਦੀ ਮਰਦਾਨਗੀ ਦਿਖਾਉਣਾ, ਨਾ ਮਰਦ ਜਨਾਨਾ ਨਾ ਹੋਵੇ ਤਾਂ ਕਿਸੇ ਥਾਂ ਦਾ ਇਹ।
ਦਊਂਗਾ, ਠੀਕ ਆ। ਜਿਹੜੇ 1.5 ਲੱਖ ਦੀ ਟ੍ਰਾਂਜੈਕਸ਼ਨ ਤੂੰ ਮੁੰਡੇ ਦੇ ਉੱਤੇ ਪਾਈ ਆ, 50,000 ਦੀ ਪਾਈ, ਲੱਖ ਦੀ ਪਾਈ ਆ ਨਾ, ਉਹ ਤੂੰ ਟ੍ਰਾਂਜੈਕਸ਼ਨ ਦਾ ਜਾਂ ਆਪ ਜਵਾਬ ਦੇ ਦੇ ਜਾਂ ਫਿਰ ਤੇਰੀ ਫੈਮਿਲੀ ਆਜੂ ਮੇਰੇ ਤੋਂ, ਜਾਂ ਮੈਂ ਉੱਥੇ ਜਾਊਂਗਾ, ਜਾਂ ਕੀ ਸੋਚ ਲਾ ਵੀ ਮੈਂ ਜਵਾਬ ਦੇਣ ਤੇ ਆ ਗਿਆ।
ਅਸੀਂ ਦੋਨੋਂ ਤੀਵੀਂ ਆਦਮੀ ਦੇ ਕੇ ਆਂਦੇ ਰਹੇ ਪੈਸੇ।
ਹਾਂ, ਅਸੀਂ ਆਪ ਬੰਦੇ ਨੂੰ ਪੈਸੇ ਦਿੱਤੇ ਆ ਜਿਹੜਾ ਇਹਨੇ ਸਾਡੇ ਤੋਂ ਭੇਜਿਆ ਆ, ਤੇ ਉਹ ਇਹ ਮੁੰਡਾ ਮੈਨੂੰ ਇਹਨੇ ਕਿਹਾ ਵੀ ਮੇਰੀ ਮਾਸੀ ਦਾ ਮੁੰਡਾ ਆ। ਹੁਣ ਇਹਦੀ ਫੈਮਿਲੀ ਨੂੰ ਪਤਾ ਉਹ ਕਿਹਦਾ ਮੁੰਡਾ ਆ। ਹੁਣ ਇਹਦੀ ਫੈਮਿਲੀ ਮੇਰੇ ਨਾਲ ਬੈਠੂਗੀ, ਮੈਂ ਦੱਸੂਗਾ, ਠੀਕ ਆ।
ਨਹੀਂ, ਤੂੰ ਕਹਿਣਾ ਕੀ ਚਾਹੁੰਦਾ ਵੀ ਉਹ ਹੋਰ ਕੋਈ ਮੁੰਡਾ? ਇਹਦਾ ਫੇਰ ਚੱਲਦਾ ਪਿਆ ਵੀ ਤੁਸੀਂ ਸੱਚੇ ਆ, ਸਚਿਆਰੇ ਆ ਇਸ ਦੁਨੀਆ ਤੇ, ਬਾਕੀ ਸਾਰੀ ਦੁਨੀਆ ਗਲਤ ਹੀ ਤੁਰੀ ਫਿਰਦੀ ਹੈ ਇੱਥੇ, ਹੈਂ। ਵੀ ਹੁਣ ਉਹ ਕੁੜੀ ਨੂੰ ਬਦਨਾਮ ਕਰਨ ਦੇ ਲਈ ਤੂੰ ਕੁਛ ਵੀ ਬੋਲੇਗਾ, ਕੁਛ ਵੀ, ਵੀ ਜਿੰਨਾ ਹੋ ਸਕਦਾ ਤੂੰ ਓਨਾ ਗਿਰੇਗਾ ਤੂੰ, ਹੈਂ। ਵੀ ਕੋਈ ਹੱਦ ਨਹੀਂ ਛੱਡਣੀ ਤੂੰ। ਵੀ ਬੰਦਾ ਹੁੰਦਾ ਇੱਕ ਹੱਦ ਤੱਕ ਰਹਿੰਦਾ, ਵੀ ਇਸ ਹੱਦ ਤੋਂ ਬਾਹਰ ਨਹੀਂ ਮੈਂ ਜਾਣਾਗਾ, ਜਿਹੜੀ ਲਿਮਟ ਹੈ ਕ੍ਰੋਸ ਨਹੀਂ ਕਰਨੀਗੀ। ਪਰ ਤੁਹਾਡੇ ਟੱਬਰ 'ਚ ਇਹ ਰਿਵਾਜ ਤਾਂ ਹੈ ਹੀ ਨਹੀਂਗਾ। ਤੁਹਾਡੇ ਰਿਵਾਜ ਹੈ ਵੀ ਅਸੀਂ ਜਿੰਨੀ ਹੋ ਸਕਦਾ, ਜਿੰਨੀ ਉਹ ਤੋਂ ਵੀ ਵੱਧ ਕੇ ਅਸੀਂ ਲਿਮਟ ਕ੍ਰੋਸ ਕਰਨੀ ਆ, ਵੀ ਬੰਦੇ ਨੂੰ ਬਦਨਾਮ ਕਰਨ ਦੇ ਲਈ, ਕਿਸੇ ਕੁੜੀ ਨੂੰ ਮਾਂ ਭੈਣ ਦੀ ਗਾਲ ਕੱਢਣ ਦੇ ਲਈ ਕੋਈ ਕਸਰ ਨਹੀਂ ਛੱਡਣੀ ਗੀ ਅਸੀਂ। ਇਹ ਰੀਤੀ ਰਿਵਾਜ ਆ ਤੁਹਾਡੇ।
ਹੁਣ ਗੱਲ ਆਈਏ ਜਿੱਥੇ ਗੱਲ ਜਿੱਥੋਂ ਖਿੱਲਰਦੀ ਆਈ ਆ, ਜਿੱਥੋਂ ਵੱਧਦੀ ਆਈ ਆ, ਹੁਣ ਉਹ ਗੱਲ ਕਰਦੇ ਆ। ਚਲੋ ਯਾਰ, ਮੇਰਾ ਦਿਲ ਨਹੀਂ ਕਰਦਾ ਸੀ ਮੈਂ ਗੱਲਾਂ ਕਰਾਂ ਹਨਾ, ਮੈਂ ਪਰ ਕਰਨੀਆਂ ਆ ਕਿਉਂਕਿ ਪੈਸਿਆਂ ਦੀ ਗੱਲ ਸੀ।
ਸਾਡਾ ਮਨ ਬਹੁਤ ਹਰਟ ਹੋਇਆ ਆ।
ਹਾਂ, ਜਿਹੜੀ ਪੈਸੇ
ਸਾਡਾ ਮਨ ਬਹੁਤ ਹਰਟ ਹੋਇਆ, ਬਹੁਤ ਜ਼ਿਆਦਾ ਹਰਟ ਹੋ ਗਿਆ ਤੁਹਾਡਾ ਮਨ। ਜਦੋਂ ਤੁਸੀਂ ਕੁੜੀਆਂ ਨੂੰ ਮਾਂ ਭੈਣ ਦੀਆਂ ਗਾਲਾਂ ਕੱਢਦੇ ਸੀ, ਉਦੋਂ ਤੁਹਾਡਾ ਮਨ ਕਿੱਥੇ ਗਿਆ ਵਾ ਸੀਗਾ? ਜਦੋਂ ਇੱਕ ਮੁੰਡੇ ਨੂੰ ਉਹਦੀ ਨਿੱਕੀ ਕੁੜੀ ਬਾਰੇ ਪੁੱਠਾ ਸਿੱਧਾ ਬੋਲੀ ਜਾਂਦਾ ਸੀਗਾ ਬਿਕਰਮ ਵੀ ਮੈਂ ਨੰਗੀ ਕਰਕੇ ਇਹ ਕਰੂੰਗਾ, ਉਹ ਕਰੂੰਗਾ, ਉਦੋਂ ਤੁਹਾਡਾ ਮਨ ਕਿੱਥੇ ਗਿਆ ਸੀਗਾ? ਜੇ ਤੁਹਾਨੂੰ ਕੋਈ ਕੁਛ ਕਹਿ ਦੇ ਫੇਰ ਤੁਸੀਂ ਹਰਟ ਹੁੰਦੇ, ਤੇ ਜੇ ਅਗਲਾ ਬੰਦਾ ਨਹੀਂ ਹਰਟ ਹੁੰਦਾਗਾ। ਹੋਏ ਤੁਸੀਂ ਹਰਟ ਨਾ, ਕੁੜੀ ਨੇ ਤੁਹਾਨੂੰ ਪੈਸਿਆਂ ਦਾ ਜਵਾਬ ਦਿੱਤਾ ਵੀ ਹਾਂ ਮੈਂ ਨਹੀਂ ਪਾਉਣੇ ਪੈਸੇ ਜਾਂ ਮੇਰੇ ਕੋਲ ਥੋੜ੍ਹੇ ਆ, ਮੈਂ ਇੰਨੇ ਪਾ ਦਿੰਦੀ ਹਾਂ, ਤੁਸੀਂ ਹਰਟ ਹੋ ਗਏ ਇੰਨੀ ਗੱਲ ਤੋਂ। ਤੇ ਉਹ ਕੁੜੀ ਕਿੰਨਾ ਹਰਟ ਹੁੰਦੀ ਹੋਊਗੀ ਹੁਣ। ਕੀ ਕੁਛ ਕਰੀ ਜਾਂਦੇ ਤੁਸੀਂ ਕੁੜੀ ਨੂੰ ਬਦਨਾਮ ਕਰਨ ਦੇ ਲਈ, ਕੀ ਕੁਛ ਕਰੀ ਜਾਂਦੇ, ਉਹਦੀਆਂ ਫੋਟੋਆਂ ਤੇ ਗੰਦ ਪੈ ਲੈ ਕੇ ਅਪਲੋਡ ਕਰੀ ਜਾਂਦੇ ਟਿਕਟੌਕ ਤੇ। ਹਰਾਮ ਦਿਓ ਕੰਜਰੋ, ਸ਼ਰਮ ਕਰ ਲਓ ਭੋਰਾ, ਜਮਾਂ ਹੀ ਸ਼ਰਮ ਲਾਹ ਰੱਖੀ ਐ। ਤੁਹਾਡੀ ਮਾਂ ਦੀ ਵੀ ਸ਼ਰਮ ਲੱਥੀ ਵੀ ਜਿਹੜਾ ਤੁਹਾਨੂੰ ਰੋਕਦੀ ਨੀ ਗੀ ਉਹ।
ਤੇ ਬਾਕੀ ਜਿੰਨੇ ਇਹਨੇ 1.5 ਲੱਖ 2 ਲੱਖ ਦੀ ਗੱਲ ਕੀਤੀ ਨਾ, ਆਹ ਸਕਰੀਨਸ਼ਾਟ ਇੱਕ ਖਿੱਚ ਲਿਆ ਮੈਂ, 1 2 3 4 5 6 7 8 9 10 11 12, 12 ਮਹੀਨੇ ਦਾ ਸਕਰੀਨਸ਼ਾਟ ਆ। ਜੇ ਤੂੰ ਮੈਨੂੰ 2-2 ਲੱਖ ਪਾਉਂਦੀ ਹੁੰਦੀ ਆ ਨਾ, ਮੈਂ ਕੋਠੀ ਪਾਈ ਹੁੰਦੀ, ਕੋਠੀ ਪਾਈ ਹੁੰਦੀ, ਮੈਂ ਕਿਰਾਇਆਂ 'ਤੇ ਨਾ ਧੱਕੇ ਖਾਂਦਾ, ਠੀਕ।
12 ਮਹੀਨੇ ਉਹ ਪੈਸੇ ਪਾਉਂਦੀ ਰਹੀ ਹੈ ਨਾ, ਤੂੰ ਕਹਿੰਦਾ ਵੀ ਉਹ ਪੈਸੇ ਪਾਉਂਦੀ ਹੈ, ਕੀ ਪਤਾ ਤੂੰ ਬਾਹਰ ਕਿਸੇ ਹੋਰ ਨੂੰ ਪੈਸੇ ਖਵਾਉਂਦਾ ਹੋਵੇਂ।
ਤੂੰ ਉਹਨੂੰ ਕੁੜੀ ਨੂੰ ਗਲਤ ਦੱਸਦਾ, ਤੇਰਾ ਕੀ ਭਰੋਸਾ ਤੂੰ ਕਿਸੇ ਹੋਰ ਨੂੰ ਪੈਸੇ ਖਵਾਉਂਦਾ ਹੋਵੇਂ। ਉਹਨੇ ਤਾਂ ਇੱਕ ਰੱਖਿਆ ਹੋਊਗਾ, ਤੇਰਾ ਕੀ ਪਤਾ ਪੰਜ ਛੇ ਰੱਖੀਆਂ ਹੋਣ। ਪ੍ਰੀਤੀ ਦਾ ਕੀ ਪਤਾ ਕਿੰਨੇ ਰੱਖੇ ਆ ਉਹਨੇ। ਕਦੇ ਆਪਦੀ ਜਨਾਨੀ ਦੀ ਜਾਂਚ ਕੀਤੀ ਹੈ ਕਿੰਨੇ ਰੱਖੇ ਆ? ਰਾਤ ਨੂੰ ਜਿਹੜੇ ਟਿਕਟੌਕ ਤੇ ਲਾਈਵ ਹੋ ਹੋ ਬਹਿੰਦੀ ਹੈ ਮੁੰਡਿਆਂ ਦੇ ਵਿੱਚ, ਕੀ ਪਤਾ ਉਹਨਾਂ 'ਚ ਕਿੰਨੇ ਸੈੱਟ ਕੀਤੇ ਹੋਣੇ ਨੇ, ਤੈਨੂੰ ਨਹੀਂ ਪਤਾ ਲੱਗਾ ਹੋਣਾ।
ਇੱਕ ਇੱਕ ਟ੍ਰਾਂਜੈਕਸ਼ਨ, LCD ਮੈਂ ਕਿਸ਼ਤਾਂ ਤੇ ਲਈ, ਅਲਮਾਰੀ ਮੈਂ ਕਿਸ਼ਤਾਂ ਤੇ ਲਈ, ਮੇਰੇ ਤੋਂ ਇੱਕ ਇੱਕ ਟ੍ਰਾਂਜੈਕਸ਼ਨ, ਗੱਡੀ ਦੀਆਂ ਮੈਂ ਕਿਸ਼ਤਾਂ ਤਾਰੀਆਂ 50-50 ਹਜ਼ਾਰ ਰੁਪਈਆ ਮੇਰੇ ਤੋਂ ਟ੍ਰਾਂਜੈਕਸ਼ਨ ਆ ਇੱਕ ਇੱਕ ਗੱਡੀ ਦੇ ਪੈਸਿਆਂ ਦੀ ਤਾਰੀ ਮੈਂ। ਤੂੰ ਮੈਨੂੰ ਕਹਿੰਦੀ ਗੱਡੀ ਲੈ ਕੇ ਦਿੱਤੀ, ਹਨਾ?
ਕੀ ਪਤਾ ਗੱਡੀ ਸੱਚੀ ਉਸੇ ਨੇ ਲੈ ਕੇ ਦਿੱਤੀ ਹੋਵੇ, ਕਿਸ਼ਤਾਂ ਜਿਹੜੀਆਂ ਉਹ ਪਾਉਂਦੀ ਹੋਵੇ ਉਧਰੋਂ, ਤੇ ਗਾਂਹ ਤੂੰ ਏਜੰਸੀ 'ਤੇ ਜਾ ਕੇ ਦਿੰਦਾ ਹੋਵੇ ਕਿਸ਼ਤਾਂ ਵੀ ਆਹ ਲਓ ਗੱਡੀ ਦੀ ਕਿਸ਼ਤ। ਹੁਣ ਤੇ ਲਈ ਜਾਂਦਾ ਵੀ ਹਾਂ ਕਿਸ਼ਤਾਂ ਮੈਂ ਦਿੱਤੀਆਂ, ਕਿਸ਼ਤਾਂ ਮੈਂ ਭਰੀਆਂ। ਮਰਾਸੀ ਇਹ ਨਾ ਹੋਵੇ ਤਾਂ। ਗੱਡੀ ਵੀ ਉਸੇ ਨੇ ਲੈ ਕੇ ਦਿੱਤੀ ਹੋਣੀ ਹੈ, ਕਿਸ਼ਤਾਂ ਵੀ ਉਸੇ ਨੇ ਦਿੱਤੀਆਂ ਹੋਣੀਆਂ। ਉਹਨੇ ਤੇਰੇ ਅਕਾਊਂਟ 'ਚ ਪੈਸੇ ਪਾਏ ਹੋਣੇ, ਗਾਂਹ ਤੂੰ ਏਜੰਸੀ ਦੇ ਅਕਾਊਂਟ 'ਚ ਪਾ ਤੇ ਪੈਸੇ ਵੀ ਆਹ ਲਓ ਚੱਕੋ ਕਿਸ਼ਤ। ਬਣਿਆ ਫਿਰਦਾ ਆਪਦੇ ਆਪ 'ਚ ਹੀ ਇਹ ਵੱਡਾ ਬਦਮਾਸ਼। ਇੱਕ ਥੱਪੜੇ ਦੀ ਮਾਰ ਨਹੀਂ ਗੀ। ਆ ਜਿਮ ਲਾ ਲਾ, ਤੇਰੀ ਬਾਡੀ ਵੈਸੇ ਹੀ ਬਣੀ ਵੀ ਆ, ਵਿੱਚੋਂ ਤਾਂ ਤੇਰੇ ਕੁਛ ਨੀ ਗਾ, ਖੋਖਲਾ ਹੀ ਆ ਤੂੰ।
ਜਦੋਂ ਪਹਿਲਾਂ ਮੁੱਕਰ ਗਈ ਇਹ, ਸਾਨੂੰ ਤਾਂ ਪਤਾ ਸੀ ਵੀ ਮੁੰਡਾ ਇਹ ਫਰਾਂਸ ਦਾ ਮੁੰਡਾ ਆ, ਆਹ ਨੰਬਰ ਮੈਂ ਤੁਹਾਨੂੰ ਲਾ ਦਿੰਦਾ ਸਕਰੀਨ ਤੇ, ਸਾਨੂੰ ਸਾਰੇ ਪਤਾ ਸੀ ਵੀ ਇਹਦਾ ਕੀ ਲੱਗਦਾ, ਠੀਕ ਆ। ਅਖੇ ਕਹਿੰਦੀ ਮੇਰਾ ਮੰਗੇਤਰ ਆ, ਬਾਅਦ ਚ ਮੁੱਕਰ ਗਈ। ਫਿਰ ਬਾਅਦ ਚ ਮੇਰੇ ਦੋਸਤ ਨੂੰ ਕਹਿੰਦੀ ਵੀ ਮੈਨੂੰ ਉਹ ਮੁੰਡਾ ਨਹੀਂ ਜਾਣਦਾ, ਮੈਂ ਸਕਰੀਨਸ਼ਾਟ ਲਾਉਂਦਾ, ਕਹਿੰਦੀ ਮੈਨੂੰ ਉਹ ਮੁੰਡਾ ਨਹੀਂ ਜਾਣਦਾ ਜਿਹੜੇ ਮੁੰਡੇ ਬਾਰੇ ਗੱਲ ਕਰਦੀ, ਜਿਹੜਾ ਤੁਹਾਨੂੰ ਫੋਨ ਕਰਦਾ ਗਾਲਾਂ ਕੱਢਦਾ। ਅਖੇ ਕਹਿੰਦੀ ਮੇਰਾ ਫਿਓਂਸੀ ਹੈਗਾ ਆ, ਬਟ ਮੈਂ ਚੈਟ ਲਾਉਂਗਾ ਤੇ ਮੇਰਾ ਫਿਓਂਸੀ ਹੈਗਾ ਬਟ ਇਸ ਨਾਲ ਮੇਰਾ ਕੋਈ ਰੌਲਾ ਨਹੀਂ। ਕਹਿੰਦੀ ਮੇਰਾ ਫਿਓਂਸੀ ਹੈਗਾ ਆ, ਮੇਰੇ ਨਾਲ ਦਾ ਹੈਗਾ, ਜਿਹੜੇ ਮੁੰਡਾ ਇਹਨਾਂ ਨੂੰ ਫੋਨ ਕਰਦਾ ਉਹਨਾਂ ਮੇਰਾ ਕੋਈ ਰੌਲਾ ਨਹੀਂ। ਜਿਹੜਾ ਮੁੰਡਾ ਮੈਨੂੰ ਗਾਲਾਂ ਕੱਢਦਾ ਸੀ, ਇਹ ਬੰਦੇ ਨੇ ਉੱਥੇ ਲਾਈ ਵੀਡੀਓ ਲਾਈ, ਉਹ ਬੰਦੇ ਦੀ ਮੈਂ ਗੱਲ ਕਰਦਾ।
ਤੂੰ ਕੀ ਗੱਲ ਕਰਦਾ? ਉਹ ਤਾਂ ਕੁੜੀ ਨੇ ਖੁਦ ਕਿਹਾ ਵੀ ਫਰਾਂਸ 'ਚ ਸਾਡਾ ਕੋਈ ਰਿਸ਼ਤੇਦਾਰ ਆ, ਉਹਨੂੰ ਕਹਿ ਕੇ ਮੈਂ ਉਹ ਮੁੰਡੇ ਨੂੰ ਫੋਨ ਲਵਾਇਆ ਵੀ ਕੌਣ ਆ, ਕਿਉਂ ਗਾਲਾਂ ਕੱਢੀ ਜਾਂਦੇ ਆ ਤੁਸੀਂ। ਉਹ ਤਾਂ ਖੁਦ ਕਹਿੰਦੀ ਪਈ ਆ ਵੀ ਮੇਰਾ ਉਸ ਮੁੰਡੇ ਨਾਲ ਰੌਲਾ ਹੀ ਨਹੀਂਗਾ। ਤੂੰ ਕਿਵੇਂ ਕਹਿ ਸਕਦਾ ਵੀ ਉਹ ਕੁੜੀ ਮੁੱਕਰੀ ਜਾਂਦੀ ਹੈ? ਤੇ ਨਾ ਪਹਿਲਾਂ ਕੁੜੀ ਨੇ ਸਬੂਤ ਲਿਆ ਕੇ ਇਕੱਠੇ ਕੀਤੇ ਆ, ਪਹਿਲਾਂ ਸਬੂਤ ਦਿੱਤੇ ਆ ਕੁੜੀ ਨੇ, ਠੀਕ ਆ। ਤੇ ਹੁਣ ਤੂੰ ਉਸੇ ਕੁੜੀ ਨੂੰ ਝੂਠਾ ਪਾਈ ਜਾਂਦਾ, ਕੀ ਸਕਰੀਨਸ਼ਾਟ ਦਿਖਾਈ ਜਾਂਦਾ ਵਾਰ-ਵਾਰ, ਉਹੀ ਇੱਕ ਦੋ ਸਕਰੀਨਸ਼ਾਟ ਦਿਖਾਈ ਜਾਂਦਾ ਤੂੰ। ਹੋਰ ਕੋਈ ਨਵਾਂ ਸਕਰੀਨਸ਼ਾਟ ਹੈਗਾ ਤੇਰੇ ਕੋਲ?
ਸੀ ਕਹਿੰਦੀ ਉਹ ਨਾ ਇਹਨੂੰ ਭੜਕਾਉਂਦਾ ਆ ਘਰੇ ਆ ਕੇ, ਇਹ ਬੁਲਾਉਂਦੇ ਨਹੀਂ ਇੱਕ ਦੂਜੇ ਨੂੰ, ਰਹਿੰਦੇ ਇੱਕ ਘਰ 'ਚ ਹੀ ਆ, ਇਹਨਾਂ ਦਾ ਤਲਾਕ ਚੱਲਦਾ ਪਿਆ। ਤਲਾਕ ਹੁੰਦੇ ਹੋਏ ਯਾਰ ਦੂਜੇ ਮੁੰਡਿਆਂ ਨਾਲ ਗੱਲਾਂ ਕਰਨ ਡਈ ਆ। ਸ਼ਰਮ ਆਉਂਦੀ ਮੈਨੂੰ, ਮੇਰੀ ਭੈਣ ਸੀ, ਮੈਨੂੰ ਦੁੱਖ ਸੀ ਇਹ ਚੀਜ਼ ਦਾ, ਹਨਾ। ਮੈਂ ਨਹੀਂ ਇਹਨੂੰ ਕਿਹਾ ਕਦੀ ਕਿਹਾ।
ਤੇਰੀ ਭੈਣ ਸੀ ਨਾ, ਤੈਨੂੰ ਦੁੱਖ ਲੱਗਦਾ ਤੇ ਤੈਨੂੰ ਸ਼ਰਮ ਵੀ ਆਉਣੀ ਚਾਹੀਦੀ ਹੈ ਵੀ ਉਹਦੀਆਂ ਪਰਸਨਲ ਗੱਲਾਂ ਤੂੰ ਇੱਥੇ ਸੋਸ਼ਲ ਮੀਡੀਆ ਤੇ ਖੋਲੀ ਜਾਂਦਾ। ਉਹਨੂੰ ਕਹੀ ਜਾਂਦਾ ਵੀ ਤਲਾਕ ਹੋਣ ਵਾਲਾ, ਉਹਦਾ ਕੇਸ ਚੱਲੀ ਜਾਂਦਾ ਤੇ ਉਹ ਮੁੰਡਿਆਂ ਨਾਲ ਗੱਲਾਂ ਕਰੀ ਜਾਂਦੀ ਹੈ। ਮੈਂ ਤੈਨੂੰ ਕਹਿੰਦੀ ਹਾਂ, ਤੇਰੀ ਜਨਾਨੀ ਤੇਰੇ ਨਾਲ ਰਹਿੰਦੀ ਹੈ, ਉਹਦਾ ਤਲਾਕ ਵੀ ਨਹੀਂ ਹੋਇਆ, ਉਹਦੇ ਦੂਜਾ ਜਵਾਕ ਹੋਣ ਵਾਲਾ ਤੇ ਉਹ ਕੀ ਪਤਾ ਕਿੰਨਿਆਂ ਨਾਲ ਗੱਲਾਂ ਕਰਦੀ ਹੈ ਫਿਰ।
ਜਦੋਂ ਕੋਈ ਤੁਹਾਨੂੰ ਕਹਿੰਦਾ ਨਾ, ਉਦੋਂ ਤੁਹਾਨੂੰ ਲੱਗਦੀਆਂ ਮਿਰਚਾਂ, ਸੱਚੀਆਂ ਗੱਲਾਂ ਕੌੜੀਆਂ ਲੱਗਦੀਆਂ ਉਦੋਂ ਤੁਹਾਨੂੰ।
ਫੋਟੋਆਂ ਦੀ ਗੱਲ ਕੀਤੀ ਨਾ, ਬਿਕਰਮ ਨੇ ਫੋਟੋਆਂ ਪਾਈਆਂ। ਬਿਕਰਮ ਬਿਨਾਂ ਮਤਲਬ ਤੋਂ ਨਹੀਂ ਆਹ ਕੁਝ ਕਰਦਾ, ਮੇਰੀਆਂ ਵੀ ਭੈਣਾਂ।
ਹਾਂ, ਤੂੰ ਬਿਨਾਂ ਮਤਲਬ ਤੋਂ ਕਦੋਂ ਕੁਛ ਕਰਦਾ? ਜਿੰਨਾ ਚਿਰ ਮਤਲਬ ਸੀਗਾ ਓਨਾ ਚਿਰ ਦੀਦੀ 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 ਹੁੰਦੀ ਰਹੀ। ਜਦੋਂ ਮਤਲਬ ਨਿਕਲ ਗਿਆ, ਕੁੜੀ ਨੇ ਹੱਥ ਖੜੇ ਕਰਤੇ ਅੱਗੋਂ ਵੀ ਨਹੀਂ ਬਾਈ, ਮੇਰੇ ਤੋਂ ਨਹੀਂ ਹੁੰਦਾ, ਮੈਂ ਆਪਦਾ ਵੀ ਘਰ ਵੇਖਣਾ, ਪੈਸੇ ਮੇਰੇ ਤੋਂ ਨਹੀਂ ਭੇਜੇ ਜਾਂਦੇ। ਹੁਣ ਤੂੰ ਆ ਗੰਦੀਆਂ ਹਰਕਤਾਂ ਤੇ ਆ ਗਿਆ। ਤੂੰ ਉਹਦੀ ਫੋਟੋ ਤੇ ਲੈ ਕੇ ਗੰਦ ਪਹਿਲੇ ਪਾਇਆ। ਤੂੰ ਸੋਚ, ਜੇ ਕਿਸੇ ਨੇ ਪ੍ਰੀਤੀ ਦੀ ਫੋਟੋ AI ਨਾਲ ਐਡਿਟ ਕਰਤੀ, ਵੇਖ ਲੈ AI ਕਿੰਨੀ ਐਡਵਾਂਸ ਆ। AI ਨਾਲ ਪ੍ਰੀਤੀ ਦੀ ਫੋਟੋ ਵੀਡੀਓ ਐਡਿਟ ਕਰਕੇ ਪਾ ਦਿੱਤੀ ਤੇ ਫਿਰ ਤੁਹਾਡਾ ਕੀ ਰਹਿ ਜਾਊਗਾ? ਪਹਿਲਾਂ ਤਾਂ ਤੁਹਾਡੇ ਨਾਲ ਹੋਣੀ ਐ ਚਾਹੀਦੀ ਹੈ, ਫਿਰ ਤੁਹਾਨੂੰ ਪਤਾ ਲੱਗੂਗਾ ਕਿਸੇ ਕੁੜੀ ਦੀ ਫੋਟੋ ਤੇ ਗੰਦ ਪੈਲ ਲੈ ਕੇ ਕਿਵੇਂ ਅਪਲੋਡ ਕਰੀਦੀ ਹੈ ਫੋਟੋ।
ਜਿਹੜਾ ਫਰਾਂਸ ਵਾਲਾ ਮੁੰਡਾ ਇਹਦੇ ਨਾਲ ਦਾ, ਉਹਨੇ ਆਈਡੀ ਚੇਂਜ ਕੀਤੀ। ਆਈਡੀ ਚੇਂਜ ਕਰਕੇ ਉੱਤੇ ਆਈਡੀ ਦਾ ਨਾਂ ਰੱਖਿਆ ਪ੍ਰੀਤ ਗਸਤੀ। ਮੇਰੀ ਵਾਈਫ ਨੂੰ ਕਿਹਾ ਇਹ ਗੱਲ ਇਹਦੇ ਬੰਦੇ ਨੇ। ਆਹ ਦੇਖੋ, ਆਹ ਦੇਖੋ, ਆਹ ਨਾਂ ਰੱਖ ਕੇ ਆਈਡੀ ਦਾ ਥੱਲੇ ਲਿਖਿਆ ਨਵ ਨਵ ਸਿੰਘ, ਠੀਕ ਆ? ਤੇ ਨਵ
ਨਹੀਂ, ਤੇਰੀ ਘਰ ਵਾਲੀ ਨੂੰ ਅਗਲੇ ਨੇ ਕਹਿਤਾ ਡੈਸ਼, ਹਨਾ, ਪ੍ਰੀਤੀ ਡੈਸ਼। ਤੇ ਜਦੋਂ ਤੂੰ ਅਗਲਿਆਂ ਨੂੰ ਕਹਿੰਦਾ ਸੀ, ਦੂਜੀਆਂ ਕੁੜੀਆਂ ਨੂੰ ਗਾਲਾਂ ਕੱਢਦਾ ਸੀਗਾ ਵੀ ਉਹ ਕੁੜੀ ਡੈਸ਼ ਆ, ਉਹ ਕੁੜੀ ਡੈਸ਼ ਆ। ਇਨਫੈਕਟ ਤੂੰ ਇਹ ਗੱਲਾਂ ਮੈਨੂੰ ਵੀ ਕਹੀਆਂ ਵੀ ਉਹ ਤਾਂ ਡੈਸ਼ ਆ, ਤੂੰ ਤਾਂ ਡੈਸ਼ ਆ। ਉਦੋਂ ਨੀ ਤੈਨੂੰ ਕਦੇ ਗੁੱਸਾ ਲੱਗਾ ਵੀ ਇਹ ਵੀ ਕਿਸੇ ਦੀ ਮਾਂ, ਕਿਸੇ ਦੀ ਭੈਣ ਆ, ਕਿਸੇ ਦੀ ਧੀ ਆ? ਉਦੋਂ ਨੀ ਤੈਨੂੰ ਗੁੱਸਾ ਲੱਗਾ ਗਾ ਵੀ ਉਹ ਵੀ ਕਿਸੇ ਦੀ ਵਾਈਫ ਹੋ ਸਕਦੀ ਆ? ਤੇ ਤੈਨੂੰ ਤੇਰੇ ਬਾਰੇ ਕਿਉਂ ਮਿਰਚਾਂ ਲੱਗਦੀਆਂ? ਜੋ ਤੈਨੂੰ ਦੂਜਿਆਂ ਨੂੰ ਬੋਲਦਾ, ਦੂਜਿਆਂ ਨੂੰ ਕਹਿੰਦਾ, ਉਦੋਂ ਹੀ ਤੈਨੂੰ ਬੁਰਾ ਲੱਗਦਾ, ਫਿਰ ਆਪਦੇ ਬਾਰੇ ਕਾਹਤੋਂ ਲੱਗਦਾ ਵਾ?
ਤੂੰ 15 ਚਾਰ ਜਣਿਆਂ ਨੂੰ ਤੂੰ ਫੋਲੋ ਕੀਤਾ।
ਇਹ ਹਰ ਇੱਕ ਤੋਂ ਧਮਕੀਆਂ ਦਵਾ ਰਿਹਾ, ਚਾਰ ਪੰਜ ਨੰਬਰਾਂ ਤੋਂ ਸਾਨੂੰ ਧਮਕੀਆਂ ਦਵਾ ਰਿਹਾ, ਠੀਕ ਆ।
ਹਾਂ, ਧਮਕੀਆਂ ਆ ਰਹੀਆਂ, ਉਹ ਮੈਂ ਸਾਰੇ ਸਕਰੀਨਸ਼ਾਟ ਲਾਉਣੇ। ਇੱਕ ਮਿੰਟ, ਮੈਂ ਸਾਰੇ ਲਾਉਂਗਾ, ਸਾਰੇ ਲਾਉਂ।
ਆਹ ਤੁਹਾਨੂੰ ਧਮਕੀਆਂ ਆ ਗਈਆਂ ਤੇ ਪ੍ਰੀਤੀ ਰੋਣ ਹੱਕੀ ਹੋਈ ਪਈ ਆ ਵੀ ਹੁਣੇ ਇਹਦਾ ਰੋਣ ਨਿਕਲ ਜੂਗਾ, ਫੱਟ ਫੱਟ ਰੋਊਗੀ ਇਹ। ਤੇ ਜਦੋਂ ਤੁਸੀਂ ਕੁੜੀਆਂ ਨੂੰ ਧਮਕੀਆਂ ਦਿੰਦੇ ਆ ਉਦੋਂ ਦੱਸੋ, ਉਦੋਂ ਹੀ ਤੁਹਾਨੂੰ ਹੁੰਦਾ ਗਾ ਵੀ ਹਾਂ ਅਸੀਂ ਧਮਕੀਆਂ ਦੇਈ ਜਾਂਦੇ ਕਿਸੇ ਨੂੰ, ਕਿਸੇ ਕੁੜੀ ਨੂੰ ਕਾਹਤੋਂ ਦਿੰਦੇ ਅਸੀਂ ਧਮਕੀਆਂ? ਆਪਦੇ ਬਾਰੇ ਵੀ ਜਰੋ ਫਿਰ। ਕਹਿੰਦੇ ਹੁੰਦੇ ਨਾ ਕਰਮ ਮੁੜ ਕੁੜ ਕੇ ਉੱਥੇ ਹੀ ਆਉਂਦਾ ਹੁੰਦਾ। ਜੇ ਤੁਸੀਂ ਕਿਸੇ ਨੂੰ ਮਾੜਾ ਚੰਗਾ ਬੋਲੋਗੇ ਨਾ ਤਾਂ ਹੋਊਗੀ ਤੁਹਾਡੇ ਨਾਲ ਵੀ ਐਂ। ਦਿੱਤੀਆਂ ਨਾ ਬਥੇਰੀਆਂ ਕੁੜੀਆਂ ਨੂੰ ਧਮਕੀਆਂ। ਹੁਣ ਆਪ ਨੂੰ ਦੋ ਚਾਰ ਧਮਕੀਆਂ ਕੀ ਆ ਗਈਆਂ, ਰੋਣ ਹੱਕੇ ਹੋਏ ਪਏ ਆ, ਬੁੜਕ ਬੁੜਕ ਵੱਜਦੇ ਵੀ ਸਾਨੂੰ ਧਮਕੀਆਂ ਆ ਗਈਆਂ, ਪਤਾ ਨਹੀਂ ਸਾਡੇ ਨਾਲ ਕੀ ਹੋ ਜਾਊਗਾ। ਅੰਦਰ ਤਾਂ ਤੁਹਾਡਾ ਮੈਂ ਕਹਿੰਦੀ ਧਮਕੀਆਂ ਦੇ ਨਾਮ ਤੇ ਇੰਨਾ ਰੋਈ ਜਾਂਦਾ ਨਾ ਵੀ ਇੰਨਾ ਕੁ ਤੁਸੀਂ ਡਰੇ ਪਏ ਨਾ, ਬਸ ਇੱਕ ਵੀਡੀਓ ਬਣਾਉਣ ਦੀ ਖਾਤਰ ਤੁਸੀਂ ਚੁੱਪ ਆ ਵੀ ਹਾਂ ਕਿਸੇ ਨੂੰ ਪਤਾ ਨਾ ਲੱਗੇ ਵੀ ਅਸੀਂ ਡਰੇ ਵੇ ਆ। ਪ੍ਰੀਤੀ ਦੇ ਮੂੰਹ ਤੋਂ ਸਿੱਧਾ ਸਾਫ਼ ਪਤਾ ਲੱਗੀ ਜਾਂਦਾ ਵੀ ਉਹ ਕਿੰਨਾ ਡਰੀ ਬੈਠੀ ਆ ਵੀ ਸਾਨੂੰ ਧਮਕੀਆਂ ਆ ਗਈਆਂ। ਤੇ ਉਦੋਂ ਇਹਨੂੰ ਰੋਕ ਲਿਆ ਕਰ, ਜਦੋਂ ਇਹ ਕੁੜੀਆਂ ਨੂੰ ਧਮਕੀਆਂ ਦਿੰਦਾ, ਗਾਲਾਂ ਕੱਢਦਾ, ਉਦੋਂ ਇਹਨੂੰ ਵੀ ਰੋਕ ਲਿਆ ਕਰ ਫਿਰ।
ਕਾਲ ਤੇ ਕਹਿੰਦਾ, ਲੈ, ਕਹਿੰਦਾ ਦੇਖ ਲੈ ਟਿਕਟੋਕ ਜਾ ਕੇ, ਮੈਨੂੰ ਮੈਂਸ਼ਨ ਕਰ ਕਰਕੇ ਮੇਰੀਆਂ ਸਟੋਰੀਆਂ। ਇਹੀ ਦਿਨ ਜਿੱਦਣ ਮੈਨੂੰ ਫੋਨ ਆਉਣ ਲੱਗੇ, ਉਸੇ ਦਿਨ ਮੇਰੀ ਆਈਡੀ ਤੇ ਮੇਰੀ ਮੰਮੀ ਦੀਆਂ ਗਲਤ ਫੋਟੋਆਂ ਪਾਈਆਂ।
ਅਸੀਂ ਅਮਨਦੀਪ ਦੇ ਸਹੁਰਿਆਂ ਦੇ ਘਰੇ ਗਏ ਸੀ, ਉਹਨਾਂ ਦਾ ਸਹੁਰਾ ਬਿਮਾਰ ਸੀ।
ਹਨਾ?
ਸਾਨੂੰ ਇਸ ਮੁੰਡੇ ਨੇ ਉਦਣ ਵੀ ਫੋਨ ਕੀਤੇ।
ਬਿਮਾਰ ਸੀ, ਅਟੈਕ ਆਇਆ ਸੀ। ਇਹ ਬੰਦੇ ਨੇ ਸਾਨੂੰ ਉਸ ਦਿਨ ਵੀ ਫੋਨ ਕੀਤੇ ਜਿੱਦਣ ਉਹਦੇ ਬਿਮਾਰ ਸੀ, ਠੀਕ ਆ। ਇੱਧਰ ਦੇਖੋ, ਆਹ ਦੇਖੋ ਫੋਨ, ਆਹ ਦੇਖੋ ਫੋਨ।
ਉਹੀ ਦੋ ਚਾਰ ਸਕਰੀਨਸ਼ਾਟ, ਉਹੀ ਦੋ ਚਾਰ ਵੀਡੀਓਜ਼ ਦਿਖਾਈ ਜਾਂਦਾ ਚੈਟ ਦੀਆਂ, ਉਹੀ ਬਸ, ਹੋਰ ਕੋਈ ਨਵੀਂ ਚੀਜ਼ ਇਹਦੇ ਕੋਲ ਹੈ ਨਹੀਂ। ਇਹਨੇ ਬਣਾਈ ਮੈਨੂੰ ਲੱਗਦਾ ਘੱਟੋ ਘੱਟ ਅੱਧੇ ਘੰਟੇ ਦੀ ਵੀਡੀਓ ਬਣਾਈ ਇਹਨੇ, ਅੱਧੇ ਘੰਟੇ ਦੀ, ਇਹ ਤੋਂ ਜ਼ਿਆਦਾ ਹੀ ਬਣਾਈ ਹੈ। ਤੇ ਉਹੀ ਤਿੰਨ ਚਾਰ ਇਹਦੇ ਕੋਲ ਸਕਰੀਨਸ਼ਾਟ, ਉਹੀ ਦੋ ਚਾਰ ਇਹਦੇ ਕੋਲ ਚੈਟਾਂ, ਬਸ ਹੋਰ ਕੋਈ ਤੀਜੀ ਇਹਦੇ ਕੋਲ ਗੱਲ ਹੈ ਨਹੀਂ ਸੀਗੀ। ਜਾਂ ਤਾਂ ਕੋਈ ਨਵੀਂ ਚੀਜ਼ ਦਿਖਾ ਜਿਹਦੇ ਕਰਕੇ ਤੇਰੇ ਤੇ ਯਕੀਨ ਕਰੀਏ। ਇਹਦੇ 'ਚ ਕਿਤੇ ਵੀ ਸਾਬਿਤ ਨਹੀਂ ਹੁੰਦਾ ਗਾ ਵੀ ਇਹ ਸਾਰਾ ਕੁਛ ਕੁੜੀ ਨੇ ਕਰਵਾਇਆ, ਕਿਤੇ ਵੀ ਕੁੜੀ ਦਾ ਨਾਮ ਨਹੀਂ ਆਇਆ। ਤੂੰ ਖੁਦ ਕਹੀ ਜਾਂਦਾ ਵੀ ਉਹ ਮੁੰਡੇ ਨੇ ਕੁੜੀ ਦਾ ਨਾਮ ਨਹੀਂ ਲਿਆ ਗਾ। ਜਾਂ ਤਾਂ ਹੋਵੇ ਉਹ ਮੁੰਡੇ ਨੇ ਕੁੜੀ ਦਾ ਨਾਮ ਲਿਆ ਹੋਵੇ, ਫਿਰ ਵੀ ਤੂੰ ਕਵੇਂ।
ਉਹ ਮੁੰਡਾ ਮੈਨੂੰ ਗਾਲਾਂ ਕੱਢਣ ਦਿਆ ਸੀ, ਉਹਨੂੰ ਮੈਂ ਮੂਹਰੇ ਪੁੱਛਦਾ ਵੀ ਤੇਰੀ ਕੀ ਲੱਗਦੀ, ਮੈਨੂੰ ਕਹਿੰਦਾ ਮੇਰੇ ਨਾਲ ਦੀ ਆ। ਜਦੋਂ ਮੈਂ ਕੈਮਰਾ ਔਨ ਕੀਤਾ ਫੇਰ ਨਹੀਂ ਬੋਲਿਆ ਉਹ, ਹਨਾ, ਫੇਰ ਨਹੀਂ ਉਹਨੇ ਦੱਸਿਆ ਨਾ।
ਉਹ ਜਿਹੜੀ ਵੀਡੀਓ ਜਿਹਦੇ ਵਿੱਚ ਤੂੰ ਤੇ ਉਹ ਮੁੰਡਾ ਇੱਕ ਦੂਜੇ ਨੂੰ ਗਾਲਾਂ ਕੱਢੀ ਜਾਂਦੇ, ਉਹ ਵੀਡੀਓ ਵਿੱਚ ਸਾਫ਼ ਪਤਾ ਲੱਗੀ ਜਾਂਦਾ ਵੀ ਉਹ ਵੋਇਸ ਕਾਲ ਆ, ਵੀਡੀਓ ਕਾਲ ਨਹੀਂ ਗੀ। ਤੇ ਉਹ ਬੰਦੇ ਨੂੰ ਸਾਹਮਣੇ ਕਿਵੇਂ ਪਤਾ ਲੱਗ ਜੂਗਾ ਵੀ ਹਾਂ ਤੂੰ ਕੈਮਰਾ ਔਨ ਕੀਤਾ, ਹੁਣ ਉਹਦੀ ਵੀਡੀਓ ਬਣਾਈ ਜਾਂਦਾ, ਤੂੰ ਰਿਕਾਰਡਿੰਗ ਕਰੀ ਜਾਂਦਾ? ਸੈਂਸ ਹੈਗਾ ਇਸ ਗੱਲ 'ਚ ਕੋਈ? ਓਕੇ, ਉਹ ਬੰਦੇ ਨੂੰ ਪਤਾ ਲੱਗ ਗਿਆ, ਫਿਰ ਉਹਨੇ ਮੈਨੂੰ ਦੱਸਿਆ ਨਹੀਂਗਾ ਮੇਰੇ ਨਾਲ ਦੀ ਹੈ। ਉਹਨੇ ਤੁਹਾਡੇ ਘਰੇ ਕੈਮਰਾ, ਹਿਡਨ ਕੈਮਰਾ ਲਗਾਇਆ ਹੋਇਆ ਸੀਗਾ ਵੀ ਉਹਨੂੰ ਪਤਾ ਲੱਗ ਗਿਆ ਵੀ ਹਾਂ ਹੁਣ ਉਹ ਫੋਨ ਤੇ ਗੱਲ ਕਰੀ ਜਾਂਦਾ, ਤੂੰ ਕੈਮਰਾ ਓਪਨ ਕਰ ਲਿਆ?
ਉਸ ਮੁੰਡੇ ਨੇ ਧਮਕੀਆਂ ਦਿੱਤੀਆਂ, ਗਾਲਾਂ ਕੱਢੀਆਂ।
ਤੇ ਹਾਂ।
ਬਿਕਰਮ ਦੀਆਂ ਤੁਹਾਨੂੰ ਗਾਲਾਂ ਦਿਖ ਗਈਆਂ ਆ, ਤੁਹਾਨੂੰ ਉਸ ਮੁੰਡੇ ਦੀਆਂ ਗਾਲਾਂ ਨਹੀਂ ਦਿਖਦੀਆਂ ਹੈਗੀਆਂ ਕਿ ਉਹ ਕਿੰਨੀਆਂ ਗਾਲਾਂ ਕੱਢ ਰਿਹਾ।
ਹਾਂ, ਤੇ ਹੁਣ ਉਹ ਮੁੰਡੇ ਦੇ ਜਿਹੜੀਆਂ ਉਹ ਮੁੰਡੇ ਨੇ
ਬਿਕਰਮ ਦੀਆਂ ਗਾਲਾਂ ਦਿਖਣਗੀਆਂ ਕਿਉਂਕਿ ਸ਼ੁਰੂਆਤ ਇਸੇ ਨੇ ਕੀਤੀ ਸੀ ਗਾਲਾਂ ਦੀ, ਕਿਸੇ ਹੋਰ ਨੇ ਨਹੀਂ, ਸ਼ੁਰੂਆਤ ਇਸੇ ਨੇ ਕੀਤੀ ਸੀਗੀ। ਉਹਦੇ ਤੂੰ ਵੀ ਕੋਲ ਬੈਠ ਕੇ ਗਾਲਾਂ ਦੇ ਸਵਾਦ ਲੈਂਦੀ ਹੁੰਦੀ ਸੀ ਵੀ ਹਾਂ ਬਿਕਰਮ ਆ ਗਾਲਾਂ ਕੱਢੀ ਜਾਂਦਾ ਕੁੜੀਆਂ ਨੂੰ, ਉਹਦੇ ਨਾਲ ਜੁੜ ਜੁੜ ਕੇ ਬਹਿੰਦੀ ਹੁੰਦੀ ਸੀ ਤੂੰ ਵੀ ਇਹਦੇ।
ਇਹਨੂੰ ਕਿਹਾ ਸੀ, ਮੈਂ ਕਿਹਾ ਦੀਦੀ ਮੈਂ ਭਾਜੀ ਨਾਲ ਗੱਲ ਕਰਨ ਲੱਗਾ, ਮੈਂ ਭਾਜੀ ਨੂੰ ਮੈਸੇਜ ਕੀਤੇ, ਮੈਂ ਡਿਲੀਟ ਕਰਤੇ, ਮੈਂ ਕਿਹਾ ਛੱਡ ਕਲੇਸ਼ ਪੈਣਾ।
ਅਸੀਂ ਕਹਿੰਦੇ ਭਾਜੀ ਦੀ ਇਹਨਾਂ ਨੇ ਸਟੋਰੀ ਲਾਈ ਏਦਾਂ ਓਦਾਂ, ਸਾਨੂੰ ਪਤਾ ਭਰਾਵਾਂ ਦੀ ਇੱਜ਼ਤ ਦਾ ਕੀ ਆ, ਹਨਾ।
ਹਾਂ, ਮੈਂ ਲਾਈ, ਮੈਂ ਨਾਲ ਹੀ ਮੈਂ ਕੱਟ ਦਿੱਤੀ ਬਾਅਦ ਚੋਂ।
ਹਾਂ, ਡਿਲੀਟ ਅਸੀਂ ਕਰ ਦਿੱਤੀ ਨਾਲ ਹੀ।
ਉਹ ਕਾਹਤੇ ਲਾਈ? ਮੇਰੀਆਂ ਫੋਟੋਆਂ ਪਾਈਆਂ। ਇੱਕ ਮਿੰਟ।
ਇੱਥੇ ਨਾ ਚੁੱਪ ਕਰਕੇ ਬਹਿ ਜਾਓ, ਠੀਕ ਆ? ਆ ਜਿਹੜੀ ਭਰਾ ਵਾਲੀ ਗੱਲ ਕੀਤੀ, ਇੱਥੇ ਚੁੱਪ ਕਰਕੇ ਬਹਿ ਜਾਓ, ਨਹੀਂ ਤਾਂ ਮੇਰਾ ਜੀ ਕਰੀ ਜਾਂਦਾ ਮੈਂ ਫੋਨ ਦੇ ਵਿੱਚ ਦੀ ਮੁੱਕੇ ਜੜਾਂ ਤੁਹਾਡੇ ਮੂੰਹ ਤੇ। ਤੇਰੇ ਮੂੰਹੋਂ ਆਹ ਗੱਲ ਨਿਕਲੀ ਨਾ ਸੋਹਣੀ ਨਹੀਂ ਲੱਗਦੀ ਗੀ। ਇਸ ਗੱਲ ਤੇ ਵੀ ਕਲੰਕ ਲੱਗਦਾ ਵੀ ਹਾਂ ਇਹ ਗੱਲ ਤੇਰੇ ਮੂੰਹੋਂ ਨਿਕਲੀ ਆ।
ਤੇ ਮੈਂ ਤਾਂ ਉਹਨੂੰ ਕਹਿਣ ਲੱਗੀ ਵੀ ਮੈਨੂੰ ਤੂੰ ਪੈਸੇ ਲਾ ਤੇ ਤੂੰ ਇੱਥੇ ਆ ਜਾ, ਅਖੇ ਮੈਂ ਆ ਦੂਜੇ ਘਰ ਦੇ ਵਿੱਚ ਰਹਿਣਾ ਚਾਹੁੰਦੀ ਆ ਉਹਦੇ ਨਾਲ। ਯਾਰ ਹੁਣ ਮੈਂ ਗੱਲਾਂ ਕਰਦਾ ਚੰਗੀਆਂ ਨਹੀਂ ਲੱਗਦਾ, ਕਿਉਂਕਿ ਮੈਂ ਤੈਨੂੰ ਸੱਚੇ ਦਿਲੋਂ ਭੈਣ ਬਣਾਇਆ ਸੀ।
ਇੱਕ ਪਾਸੇ ਮੈਂ ਉਹਨੂੰ ਸੱਚੇ ਦਿਲੋਂ ਭੈਣ ਬਣਾਇਆ ਸੀ, ਇੱਕ ਪਾਸੇ ਉਹਦੀਆਂ ਪਰਸਨਲ ਗੱਲਾਂ ਲਿਆ ਲਿਆ ਸੋਸ਼ਲ ਮੀਡੀਆ ਤੇ ਭੌਂਕੀ ਜਾਂਦਾ। ਕੌਣ ਕਹਿੰਦਾ ਵੀ ਤੂੰ ਉਹਨੂੰ ਸੱਚੇ ਦਿਲੋਂ ਭੈਣ ਬਣਾਇਆ ਸੀ? ਇੱਥੇ ਸਾਫ਼ ਸਾਬਿਤ ਹੋਈ ਜਾਂਦਾ ਵੀ ਮਤਲਬ ਦੇ ਲਈ ਉਹਨੂੰ ਤੂੰ ਆਪਦੀ ਭੈਣ ਬਣਾਇਆ ਸੀ।
ਮੋਰਿਓ ਮੈਂ ਉਹਨੂੰ ਪੁੱਛ ਲਾਈਵ ਦੇ ਵਿੱਚ ਕਮੈਂਟ ਆਉਂਦੇ, ਕਮੈਂਟ ਆਉਂਦੇ ਡੇਲੀ ਸਾਨੂੰ।
ਮੈਂ ਲਾਈਵ ਹੁੰਦੀ, ਮੇਰੇ ਲਾਈਵ ਦੇ ਵਿੱਚ ਆਣ ਕੇ ਡੇਲੀ ਕਮੈਂਟ ਆਉਂਦੇ ਆ। ਮੇਰੇ ਸਾਰੇ ਸਕਰੀਨਸ਼ਾਟ ਰੱਖੇ।
ਇਹ ਮੁੰਡਾ ਕਰਾਉਂਦਾ ਉਹ ਸਾਰੇ ਸਕਰੀਨਸ਼ਾਟ ਸਾਡੇ ਤੋਂ।
ਤੂੰ ਲਾਈਵ ਹੁੰਨੀ ਆ, ਤੈਨੂੰ ਕਮੈਂਟ ਆਉਂਦੇ ਆ, ਇੱਥੋਂ ਹੀ ਸਾਬਤ ਹੁੰਦਾ ਵੀ ਘਟੀਆ ਜਨਾਨੀ ਤਾਂ ਤੂੰ ਆ। ਜੇ ਤੈਨੂੰ ਇੱਕ ਦਿਨ ਗੰਦਾ ਕਮੈਂਟ ਆ ਗਿਆ ਸੀ ਲਾਈਵ ਦੇ ਵਿੱਚ, ਚੱਲ ਤੂੰ ਇਗਨੋਰ ਕਰਤਾ, ਦੂਜੇ ਦਿਨ ਆ ਗਿਆ, ਇਗਨੋਰ ਕਰਤਾ। ਜੇ ਤੈਨੂੰ ਪਤਾ ਰੋਜ਼-ਰੋਜ਼ ਆਉਂਦੇ ਆ, ਫਿਰ ਤੂੰ ਕਿਉਂ ਲਾਈਵ ਹੁੰਨੀ ਆ? ਉਹ ਜਿਹਾ ਘਟੀਆ ਤੇਰਾ ਬੰਦਾ ਜਿਹੜਾ ਤੈਨੂੰ ਲਾਈਵ ਹੋਣ ਦਿੰਦਾ ਗਾ ਵੀ ਹਾਂ ਤੂੰ ਜਾ ਟਿਕਟੋਕ ਤੇ ਲਾਈਵ ਹੋ, ਬਹਿ ਬੰਦਿਆਂ ਦੇ ਵਿੱਚ ਜਾ ਕੇ। ਕਿ ਸਵਾਦ ਆਉਂਦੇ ਆ ਗਾਲਾਂ ਖਾਣ ਦੇ ਤੈਨੂੰ? ਬਿਕਰਮ ਵੀ ਘਰੇ ਆਈਂ ਗਾਲਾਂ ਕੱਢਦਾ ਹੋਊਗਾ ਤੈਨੂੰ, ਤਾਂ ਹੀ ਤੈਨੂੰ ਕੋਈ ਫਰਕ ਨਹੀਂ ਪੈਂਦਾ ਗਾ ਵੀ ਕਰੀ ਚਲੋ ਜਿਹੜਾ ਕੁਛ ਕਰਨਾ, ਕੱਢੀ ਚਲੋ ਜਿਹੜੀਆਂ ਗਾਲਾਂ ਕੱਢਣੀਆਂ। ਨਹੀਂ ਤਾਂ ਕੁੜੀ ਨੂੰ ਕੋਈ ਗਾਲ ਕੱਢ ਦੇ ਤੇ ਕੁੜੀ ਅਗਲੇ ਦਿਨ ਫੇਰ ਉੱਥੇ ਲਾਈਵ ਹੋ ਕੇ ਬਹਿ ਜੇ। ਪਹਿਲੇ ਤਾਂ ਤੈਨੂੰ ਲਾਈਵ ਆਉਣਾ ਹੀ ਨਹੀਂ ਚਾਹੀਦਾ, ਤੇਰੇ ਬੰਦੇ ਨੂੰ ਹੀ ਚਾਹੀਦਾ ਵੀ ਮੈਂ ਆਪਦੀ ਜਨਾਨੀ ਕਾਹਤੋਂ ਲਾਈਵ ਲੈ ਕੇ ਆਵਾਂ।
ਫੇਰ ਦੁਬਾਰਾ ਕਹਿੰਦਾ, ਦੇਖ ਤੇਰੇ ਘਰ ਵਾਲੀ ਦੀ ਡੈਸ਼ ਗਾਲ ਕੱਢੀ ਤੇ ਫੇਰ ਡੈਸ਼ ਮੈਂ ਤਾਂ ਤੇਰੀ ਮਾਂ ਦੇ ਮੂੰਹ 'ਚ ਗਾਲ ਕੱਢੀ। ਇਹ ਮੁੰਡੇ ਨੇ ਇੰਨੀਆਂ ਮੈਨੂੰ ਗਾਲਾਂ ਕਢਾਈਆਂ, ਮੈਂ 100% ਸ਼ੋਰ ਹਾਂ।
ਆਹੀ ਗਾਲਾਂ ਨਾ ਤੂੰ ਕੁੜੀਆਂ ਨੂੰ ਕੱਢਦਾ। ਇਨਫੈਕਟ ਆਹੀ ਗਾਲਾਂ ਤੂੰ ਮੈਨੂੰ ਫੇਕ ਆਈਡੀ ਬਣਾ ਕੇ ਇੰਸਟਾਗ੍ਰਾਮ ਤੇ ਮੈਸੇਜ ਕੀਤੇ ਆ, ਧਮਕੀ ਦਿੱਤੀ ਤੇ ਮੈਨੂੰ ਇਹੀ ਗਾਲਾਂ ਕੱਢੀਆਂ ਤੂੰ ਮੈਨੂੰ। ਤੇ ਹੁਣ ਤੈਨੂੰ ਆਪਦੇ ਵਾਰੀ ਮਿਰਚਾਂ ਲੱਗਦੀਆਂ ਵੀ ਮੇਰੀ ਮਾਂ ਨੂੰ ਤੇ ਮੇਰੀ ਜਨਾਨੀ ਨੂੰ ਅਗਲੇ ਨੇ ਐਂ ਗਾਲਾਂ ਕੱਢੀਆਂ। ਐਵੇਂ ਨਹੀਂ ਕਹਿੰਦੇ ਹੁੰਦੇ ਵੀ ਜਿਵੇਂ ਬੰਦਾ ਕਰਦਾ ਹੋਵੇ ਭਰਦਾ ਵੀ ਹੈ ਫਿਰ। ਹਾਂਜੀ, ਅੱਜ ਦੀ ਵੀਡੀਓ ਨੂੰ ਕਰਦੇ ਹਾਂ ਆਪਾਂ ਇੱਥੇ ਖਤਮ ਤੇ ਮਿਲਦੇ ਹਾਂ ਹੋਰ ਕਿਸੇ ਵੀਡੀਓ ਦੇ ਨਾਲ। ਜੇਕਰ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਵੱਧ ਤੋਂ ਵੱਧ ਕਮੈਂਟ ਕਰਿਓ ਤਾਂ ਕਿ ਉਹਨੂੰ ਵੀ ਪਤਾ ਲੱਗੇ ਵੀ ਵੀਡੀਓ ਥੱਲੇ ਇਹੋ ਜਿਹੇ ਕਮੈਂਟ ਆਉਂਦੇ ਆ, ਕਿੰਨੀ ਲੋਕਾਂ ਨੂੰ ਨਫ਼ਰਤ ਹੈ ਇਹਦੇ ਕੋਲੋਂ। ਤੇ ਹਾਂਜੀ, ਫਿਰ ਮਿਲਦੇ ਹਾਂ ਆਪਾਂ ਹੋਰ ਕਿਸੇ ਵੀਡੀਓ ਦੇ ਨਾਲ, ਉਦੋਂ ਤੱਕ ਦੇ ਲਈ ਬਾਏ।